ਇਹ ਕੱਲ ਇੱਥੇ ਤੁਰਿਆ ਫਿਰਦਾ?
ਇਹ ਕੱਲ ਸ਼ਾਮੀ 6 ਵਜੇ ਦਾ, 5 ਵਜੇ ਦਾ ਆਇਆ ਇੱਥੇ।
ਅੱਛਾ, ਇਹਦਾ ਖੇਤਾਂ 'ਚ ਹੀ?
ਹਾਂਜੀ, ਆਵੇ ਇੱਧਰ ਇਹਨਾਂ ਘਰਾਂ ਦੇ ਵਿੱਚ ਵਿੱਚ ਕਣਕਾਂ 'ਚ ਇਦਾਂ ਹੀ।
ਅੱਛਾ ਅੱਛਾ।
ਹਾਂਜੀ।
ਆ ਲਹੂ ਡੁੱਗਾ ਨਿਕਲਦਾ ਵਾ।
ਇਹ ਕਣਕਾਂ ਦੇ ਵਿੱਚ ਤੁਹਾਨੂੰ ਪਤਾ ਤੀਰ ਵੱਜ ਵੱਜ ਕੇ ਇਦਾਂ ਹੀ।
ਹਨਾ, ਬਲੱਡ ਲੱਗਿਆ ਪਿਆ। ਹੋਰ ਭਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ।
ਤੁਹਾਡਾ ਭਲਾ ਜੀ, ਹੱਥ ਤੇ ਕੀ ਹੋ ਗਿਆ? ਤੇਰਾ ਭਲਾ, ਹੱਥ ਗਲੇ ਯਾਰ। ਕੀ ਗੱਲ ਹੋਈ ਹੱਥ ਤੇ?
ਗਲਾ ਨੂੰ ਵੱਜਿਆ ਵਾ।
ਤੁਹਾਡਾ ਭਲਾ ਜੀ। ਸਭ ਤੋਂ ਪਹਿਲਾਂ ਤੇ ਗੋਰੇ ਪੱਟੀ ਫੜ ਕੇ ਲਈ, ਉਹਦੇ ਚ ਪੱਟੀਆਂ ਪਈਆਂ ਹੋਣੀਆਂ ਆ ਮਗਰ ਡਿੱਗੀ ਚ ਵੇਖੀ ਮੈਂ, ਇੱਕ ਮਿੰਟ ਮੈਂ ਦੇਖਦਾ।
ਕਿੱਥੇ?
ਠੀਕ ਆ ਵੀਰ ਜੀ, ਵਧੀਆ ਵੀਰ ਜੀ, ਵਧੀਆ।
ਹੋਰ ਠੀਕ ਠਾਕ ਜੀ? ਪੱਟੀਆਂ ਫੜ ਕੇ ਲਈ ਹਨਾ ਵੀਡੀਓ ਚ।
ਖੋਲਤੀ ਗੱਡੀ?
ਹਾਂ, ਖੋਲਦਾ।
ਕਰਾਈ ਨਹੀਂ ਪੱਟੀ? ਠੀਕ ਆ ਨਾ ਤਾਂ?
ਕਿਉਂਕਿ
ਠੀਕ ਆ।
ਹਾਂ।
ਹਾਂਜੀ।
ਪਜਾਮਾ ਪਜੂਮਾ ਪਾਇਆ ਨਹੀਂ? ਕਿੱਥੇ ਲੱਭਾ ਨਹੀਂ ਪਜਾਮਾ?
ਪਜਾਮਾ ਤਾਂ ਲਾਇਆ ਹੈ, ਗਿੱਲਾ ਹੋਇਆ ਸੀ।
ਹਾਂ।
ਇਹ ਤੁਹਾਨੂੰ ਵੀਰ ਜੀ ਇਹ ਕਿੱਥੇ ਮਿਲਿਆ ਸੀ ਵੀਰ?
ਇਹ ਵੀਰੇ ਚੱਕਰ ਕੀ ਹੋਇਆ ਵੀ ਕੱਲ ਨਾ ਐ ਇੱਥੋਂ ਉਹ ਕਣਕ ਦੇ ਵਿੱਚ ਵੜਿਆ ਫਿਰਦਾ ਸੀ ਤੇ
ਇਹ ਉਹ ਉਹਨਾਂ ਬਾਈਕਾਂ ਤੇ ਰਾਤ ਵੀ ਸਾਡੇ।
ਅੱਛਾ ਜੀ।
ਹਨੇਰਾ ਹੋਇਆ, ਸ਼ਾਮਾਂ ਪਈਆਂ ਸੀ।
ਹਾਂਜੀ।
ਤੇ ਮੈਂ ਤੇ ਚਾਚਾ ਨਾਲ, ਮੈਨੂੰ ਆਂਦਾ ਵੀ ਇਹਨੂੰ ਰਾਹ ਪਾਈਏ ਕਿਤੇ।
ਅੱਛਾ ਜੀ।
ਇਹਨੂੰ ਜਾ ਕੇ ਪੁੱਛਿਆ ਜਾਂਦਾ, ਮੈਂ ਚੱਲਿਆ ਸ਼ਰਾਬ ਲੈਣ, ਪ੍ਰਾਹੁਣੇ ਆਏ ਆ।
ਅੱਛਾ ਜੀ।
ਅਸੀਂ ਆ ਫਿਰ ਮੇਰਾ ਵੀਰ ਪਈ ਪਏ ਤੇ ਪਈ ਪੈ ਕੇ ਤੇ ਐ ਦੇ ਪਿੱਛੇ ਪਿੱਛੇ ਤੁਰਿਆ ਤੇ ਐ ਇੱਥੋਂ ਨਾ ਇੱਥੋਂ ਮੁੜ ਗਿਆ ਇੱਧਰ ਆਪਣਾ ਇੱਧਰ ਉੱਥੇ ਵੱਲ ਨੂੰ ਇੱਥੋਂ।
ਅੱਛਾ ਜੀ। ਅੱਛਾ ਜੀ।
ਉੱਥੋਂ ਮੁੜ ਕੇ ਘੁੰਮ ਕੇ ਤੁਹਾਡੇ ਕਿਤੇ ਕਿੰਨੇ ਕੁ ਵਜੇ ਪਹੁੰਚਾ ਇਹ?
ਸਾਡੇ ਰਾਤ ਕੋਈ 10 ਵਜੇ ਦਾ ਟਾਈਮ ਸੀ।
ਅੱਛਾ, ਰਾਤ।
ਇਹਨਾਂ ਦੇ ਕਿਤੇ ਕੰਧ ਨਾਲ ਲੱਗਾ, ਇਹਨਾਂ ਨੇ ਪੁੱਛਿਆ ਪੁੱਛਿਆ ਕੌਣ ਆ।
ਉਹ ਸਾਹਮਣੇ ਬੈਗ ਤੇ।
ਉੱਥੋਂ ਫਿਰ ਭੱਜਾ ਵੀਰੇ ਆਇਆ ਇਸ ਘਰ ਕੋਲ, ਉਹ ਸਾਹਮਣੇ ਜਿਹੜਾ ਸ਼ੈੱਡ ਆ, ਉੱਥੇ ਸਾਰੀ ਰਾਤ ਕਣਕ 'ਚ ਰਿਹਾ ਸੀ, ਕੀ ਕੀਤਾ ਸੀ।
ਹਾਂਜੀ।
ਇਹਨਾਂ ਨੇ ਸਵੇਰੇ ਚਾਹ ਪਾਣੀ ਪੁੱਛਿਆ ਵਾ ਤੇ ਉਹਨਾਂ ਨੂੰ ਗਾੜੀ ਗਲ ਪੈਂਦਾ ਸੀ। ਮੁੜ ਕੇ ਨੇ ਮੈਨੂੰ ਆਵਾਜ਼ ਮਾਰੀ ਤੇ ਚਲੋ ਅਸੀਂ ਇਹਨੂੰ ਫੜਾ ਫੜੋ ਕੇ, ਮੈਂ ਉਹਨੂੰ ਕਿਹਾ ਵੀ ਪਰਨਾ ਮੈਂ ਘਰੋਂ ਦਿੱਤਾ ਨਿੱਕਾ ਜਿਹਾ ਇਹਨੂੰ, ਮੈਂ ਕਿਹਾ ਮੇਰਾ ਵੀਰ ਬੰਨ ਤੇ ਆ ਤੈਨੂੰ ਪੱਟੀ ਪੁੱਟੀ ਕਰਾਈ ਇਹਦੇ।
ਵਾਹਿਗੁਰੂ। ਆ ਪਹਿਲਾਂ ਇਹਦੀ ਪੱਟੀ ਕਰੀਏ ਹਨਾ, ਕਿਉਂਕਿ ਇਹਦਾ ਐਡਰੈਸ ਇਹਦਾ ਵੀਡੀਓ ਤੋਂ ਲੱਭਣਾ ਵਾ, ਤੇ ਜੇਕਰ ਵੀਡੀਓ ਦੇ ਵਿੱਚ ਪੱਟੀ ਆ ਗਈ ਤਾਂ ਵੀਡੀਓ ਬੰਦ ਹੋਈ ਨਹੀਂ।
ਹਾਂ, ਤੇ ਮੁੜ ਕੇ ਇੱਥੇ ਆ ਕੇ ਮੈਂ ਫੋਨ ਕਰ ਇੱਥੇ ਖਲੋਤਾ।
ਉਹਨਾਂ ਦਾ ਪੱਟੀ ਮੈਡੀਕਲ ਤੇ ਛੱਡ ਆਉਂਗਾ, ਚੱਲ ਰੂਮ ਲਾ ਦਿੰਦੇ ਹਾਂ।
ਕਰ ਕਰਾ ਕਰਨਾ ਉਹਨਾਂ
ਇਹ ਬੜੇ ਚਿਰ ਦਾ ਉੱਥੇ ਬੈਠਾ ਸਵੇਰ ਦਾ ਵੇਖੋ।
ਇਹ ਤਾਂ ਤੇ ਵੀਰ ਹੋਣਾ ਕੋਲ ਗਏ ਨਾ, ਫਿਰ ਇਹਨਾਂ ਕੋਲ ਸਾਨੂੰ ਪਤਾ ਲੱਗਾ ਉੱਥੇ ਤੇ ਇਹਨਾਂ ਨੂੰ ਗਏ ਜ਼ਿਆਦਾ ਹੋਣੀ ਫਰਕ ਪਿਆ ਫਿਰ ਇਹਨਾਂ ਕੋਲ।
ਹਾਂ, ਪੱਟੀਆਂ ਹੋਰ ਹੋਣੀਆਂ ਵਿੱਚ ਪਈਆਂ। ਚੱਲ ਕੋਈ ਨਹੀਂ, ਮੈਂ ਰੂਮ ਲਾ ਦਿੰਦਾ। ਪੱਟੀਆਂ ਮੈਂ ਛੱਡ ਆਇਆ, ਉਹਦੇ ਤੋਂ ਲੈ ਕੇ ਆਉਣਾ ਸੀ।
ਨਹੀਂ ਤਾਂ ਇਹਦੇ ਪਰਨੇ ਜਿਹਨੂੰ ਪਾ ਲਈਏ, ਇਹਦੇ ਪਰਨੇ ਜਿਹਨੂੰ ਪਾ ਲਈਏ ਇਹਦੇ ਨਹੀਂ ਹੋਰ ਉਹਦੇ ਕੱਪੜਾ ਨਹੀਂ ਗੱਡੀ ਨਾ ਵੇਖੀ ਵੇਖੀ ਰਹੋ, ਗੱਡੀ ਹੈ ਕੱਪੜਾ ਕੋਈ ਭਲਾ ਕੋਈ ਨੀ ਪਾ ਐਨੂੰ ਪਾੜਦੇ ਨਹੀਂ ਭਲਾ ਆਪਣੀ ਨੇ, ਕੋਈ ਨਹੀਂ ਪਾੜਦੇ ਨੇ ਬੰਦੇ ਵਿਚਾਰੇ ਦੇ।
ਹਾਂ, ਪਰਨਾ ਜਾਂ ਕੋਈ ਹੈਗਾ ਪਰਨਾ, ਇਹਦਾ ਕੀ ਪਾਉਣਾ, ਰੁਮਾਲ ਹੋਣਾ ਮੇਰੇ ਤੋਂ। ਹਾਂ, ਦੇ ਦਿਓ ਜੀ। ਨਹੀਂ ਪਰਨਾ ਲਾਇਆ ਜੀ, ਨਹੀਂ ਪੱਗ ਨਾ ਹੀ ਲਾਓ ਤੁਸੀਂ, ਮੈਂ ਕਿਹਾ ਕਿਤੇ ਹੁੰਦਾ। ਹਾਂ, ਥੋੜਾ ਜਿਹਾ ਪਾੜ ਦੋ,
ਮਾਰ ਦੋ, ਕੋਈ ਨਹੀਂ।
ਆ ਲੈ
ਥੋੜਾ ਜਿਹਾ ਪਾੜ ਦੋ ਫਿਰ।
ਥੋੜਾ ਜਿਹਾ ਪਾੜ ਦੋ ਪਹਿਲਾਂ ਮਾੜਾ ਜਿਹਾ।
ਆ ਲੈ ਮੇਰਾ ਵੀਰ, ਚਲ ਆਵੇ ਆ ਆ ਫੜ ਯਾਰ,
ਆਹ ਦੇ ਦੋ।
ਐਵੇਂ ਤੇਰਾ ਨਾਲ ਪਰਨਾ ਕਾਹਨੂੰ ਪਾ ਕਰ ਪੱਟੀ ਮੇਰਾ ਵੀਰੇ ਦੇ।
ਪੱਟੀ ਤੇ ਚੱਲ ਮੈਂ ਜਾ ਕੇ ਮੈਡੀਕਲ ਤੋਂ ਕਰਾਉਣਾ।
ਇਹ ਏਦਾਂ ਬਲੇਟਾਂ ਏਦਾਂ ਦੋ ਕਰਨੇ, ਦੋ ਕਰ ਲੈ, ਦੋ ਕਰ ਲੈ, ਦੋ ਦੋ ਕਰ ਵਾਜੂਗਾ।
ਹਾਂ, ਆ ਫੜਿਓ, ਇਹ ਲਾਇਓ। ਹੂੰ।
ਚੰਗੀ ਤਰ੍ਹਾਂ ਸਾਰੇ ਇਹਦੀ ਪੱਟੀ ਬੰਨਣੀ ਪੈਣੀ ਆ, ਜਾਂ ਹੱਥਾਂ ਤੇ ਕਰ ਲਓ, ਐਦਾਂ ਕਰ ਲਓ, ਐਦਾਂ ਕਰ ਲਓ।
ਨਹੀਂ ਨਹੀਂ, ਦੋ ਹੱਥਾਂ ਦੇ ਨਾ ਕਰੋ।
ਪਾੜੋ ਨਾ ਭਾਵੇਂ ਇਸ ਤਰ੍ਹਾਂ
ਨਹੀਂ, ਤੁਸੀਂ ਸਮਝੇ ਨਹੀਂ ਆ, ਤੁਸੀਂ ਸਮਝੇ
ਥੱਲੇ ਲਾ ਲਓ, ਇਦਾਂ ਲੇਟ
ਆਹੋ ਆਹੋ, ਠੀਕ ਹੈ।
ਨਹੀਂ ਆ, ਮੈਂ ਵੀਡੀਓ ਕਰਨੀ ਆ ਇਹਦੀ। ਚਲੋ ਇਹ ਕਰ ਹੀ ਲੈਨੇ ਆ।
ਦੋ ਪੀਸ ਕਰ ਮੇਰਾ ਵੀ, ਦੋਵਾਂ ਹੱਥਾਂ ਦੇ ਕਰ ਲਾ।
ਹਾਂ।
ਦੋ, ਆਹੋ।
ਇਹ ਕੁਛ ਨਹੀਂ ਹੁੰਦਾ, ਇੱਕ ਮਿੰਟ ਉਹਦਾ।
ਕੋਈ ਨਹੀਂ ਹੁੰਦਾ।
ਹੂੰ ਹੂੰ
ਆ ਉੱਤੇ ਰੱਖੋ ਇਹਦੇ। ਉੱਤੇ ਰੱਖੋ।
ਤੋ ਲੈ ਗਈ ਉਹ ਲਹੂ ਜਾਣਾ।
ਲਹੂ ਹੀ ਆ, ਕੋਈ ਨਹੀਂ।
ਕੋਈ ਗੱਲ ਨਹੀਂ ਬਾਬਾ ਜੀ, ਹੋਰ ਪਾੜ ਲੈਨੇ ਆਪਾਂ।
ਲਓ, ਦੋ ਪੀਸ ਕਰਕੇ ਬੰਨ ਮੇਰਾ ਵੀ ਕੋਈ।
ਇਹਨੂੰ ਇਹ ਘੁੱਟ ਲਓ, ਘੁੱਟ ਲਓ।
ਹੂੰ
ਇਹਨੂੰ
ਇਹ ਵੱਜਾ ਕੀ ਅੰਕਲ ਜੀ ਇੱਥੇ?
ਇਹ ਕਣਕ ਕੁਣਕ ਤੋੜਦਾ ਫਿਰਦਾ ਸੀ ਤੇ ਕਣਕ ਕੁਣਕ ਨੇ ਪੰਜਾਬ ਆ ਹੱਥ ਇੱਧਰ ਕਰ,
ਹਨਾ? ਆ ਛੱਡ ਦੋ, ਛੱਡ ਦੋ, ਛੱਡ ਦੋ।
ਕੱਚ ਕੁੱਚ ਨੇ ਕਿਤੇ ਵੱਜਾ।
ਆਹ ਹੱਥ ਇੱਧਰ ਕਰ ਲੈ, ਇੱਧਰ ਕਰ।
ਹਨਾ?
ਰੂੜੀ ਰਾੜੀ ਤੇ ਕਿਤੇ ਡਿੱਗਾ, ਕੱਚ ਕੁੱਚ ਹੀ ਵੱਜ ਗਿਆ।
ਹੁਣ ਆਪਾਂ ਨੂੰ ਕੀ ਪਤਾ ਕਿੱਥੇ ਹੱਥ ਮਾਰਦਾ ਰਿਹਾ ਇਹ।
ਹਾਂ ਵਿਚਾਰਾ। ਅੰਕਲ ਜੀ, ਨਾਂ ਕੀ ਤੁਹਾਡਾ?
ਆਹ ਬਲੇਟਾ ਹੁਣ, ਬਲੇਟਾ ਹੁਣ ਬਲੇਟਾ।
ਪੂਰਾ ਪੂਰੇ ਪੂਰੇ ਵਲੇਟ
ਨਾ ਤੇ ਤੇਰਾ ਭਾ ਸਿੱਧਾ ਧਸਾ ਸਾਰਾ ਦੇ।
ਇਹ ਨਾਂ ਕੀ ਤੁਹਾਡਾ?
ਉਹ ਹਰਪਾਲ।
ਕਿੱਥੋਂ, ਪਿੰਡ ਕਿਹੜਾ ਜੇ ਬਾਪੂ ਜੀ?
ਜੰਡ।
ਜੰਡ।
ਹਾਂ।
ਕਿਹੜਾ ਜੰਡ? ਕਿੱਥੇ ਕੁ ਪੈਂਦਾ ਇਹ?
ਉਹ ਆਵੇ ਕੱਚੇ ਪੱਕਾ ਚ।
ਹੈਂ?
ਕੱਚਾ ਪੱਕਾ ਆਖਣਾ ਆਈ।
ਕੱਚਾ ਪੱਕਾ ਦਿਆਲਪੁਰੇ ਲਾਗੇ ਜਿਹੜਾ ਹੈ?
ਆਹੋ ਆਹੋ।
ਅੱਛਾ,
ਕਿੱਥੇ ਕੁ ਘਰ ਆ?
ਘਰ ਉਰਲੇ ਬੰਨੇ ਬਾਹਰ ਵਾਲੀ ਛੱਪੜ ਦੇ ਨਾਲ ਹੀ, ਛੱਪੜ ਦੇ ਉੱਤੇ ਛੱਪੜ।
ਛੱਪੜ ਕਿਹੜੇ? ਕੱਚੇ ਪੱਕੇ ਨਹਿਰਾਂ ਲਾਗੇ, ਥਾਣੇ ਲਾਗੇ ਘਰ ਆ,
ਆ ਵੀ ਕਰ ਦਿੰਦੇ ਵਿੱਚ।
ਗੌਰ ਕਰ, ਬਸ ਠੀਕ ਹੈ।
ਛੱਪੜ ਨਹੀਂ, ਉਰਲੇ ਬੰਨੇ ਬਾਹਰ ਬਾਹਰ ਫਿਰਨੀ ਦੇ।
ਮੈਨੂੰ ਤਾਂ ਪੱਟੀ ਕਰ ਹੋਈ ਜਾ।
ਜਿੱਥੇ ਵੀ ਥਾਣਾ ਏ।
ਥਾਣਾ ਤੇ ਪਿਛਾਂਹ ਰਹਿ ਗਿਆ ਨਾ, ਦੋ
ਆਹੋ,
ਕਰ ਸਿੱਧਾ ਕਰਨਾ ਮਾੜਾ ਜਿਹਾ।
ਤਿੰਨ ਬਾਹਰ ਪੰਜ ਚਾਰ ਕਿੱਲੇ।
ਹਾਂ, ਇੱਧਰ ਲੈ ਕੇ ਆਈ।
ਐਨ ਮੂੰਹ ਕਰੀ ਮਾੜਾ ਜਿਹਾ, ਆ ਵੀਰ ਵਾਲੇ ਮੂੰਹ ਕਰੀ,
ਮਣਿਆਲੇ ਵਾਲੀ ਸਾਈਡ ਆ।
ਆਹ
ਆ ਵੀਰ ਵਾਲੇ ਮੂੰਹ ਕਰ ਮਾੜਾ ਜਿਹਾ।
ਤੇ ਇੱਥੇ ਕਿੱਦਾਂ ਆ ਗਏ ਜੇ?
ਹਾਂ, ਇੱਥੇ ਪੈਲੀ ਲਈ, ਤੈਨੂੰ ਅੱਗੇ ਵੀ ਦੱਸਿਆ ਚਾਚਾ।
ਇੱਥੇ ਕਿੱਦਾਂ ਆ ਗਏ? ਅੱਛਾ, ਪਰਿਵਾਰ ਚ ਕੌਣ ਕੌਣ ਆਪਣੇ?
ਸਾਰੇ ਪਰਿਵਾਰ ਹੀ ਆ।
ਹੈਗਾ ਪਰਿਵਾਰ? ਬੱਚੇ ਕਿੰਨੇ ਆਪਣੇ?
ਬੱਚੇ ਦੋ ਆਪਣੇ।
ਅੱਛਾ, ਦੋ ਬੇਟੇ ਆ।
ਹਾਂ।
ਘਰੋਂ ਕਦੋਂ ਦੇ ਆਏ ਜੇ?
ਘਰੋਂ ਹੋ ਗਏ 30-35 ਸਾਲ।
30-35 ਸਾਲ। ਕੱਚਾ ਪੱਕਾ ਹੈਗਾ ਕੋਈ ਇਹਦੀ? ਕੱਚੇ ਪੱਕੇ ਹੈਗੀ ਰਿਸ਼ਤੇ ਦੀ?
ਹੈਗਾ ਕੋਈ ਮੁੰਡਾ ਤੁਹਾਨੂੰ?
ਹੈਗਾ ਕੱਚੇ ਪੱਕੇ ਦਾ ਪਤਾ?
ਹੈਗਾ ਕੋਈ ਮੁੰਡਾ ਮੁੰਡਾ?
ਹਾਂਜੀ, ਆ ਫੋਟੋ ਖਿੱਚ ਕੇ ਭੇਜਾਂ ਵੀਰ ਦੀ।
ਖੜੋਇਆ ਕਰ।
ਹੂੰ
ਉਹਨਾਂ ਸਵੇਰ ਦਾ ਕੱਚਾ ਪੱਕਾ ਦੱਸਣ ਡਿਆ ਪਿੰਡ।
ਅੱਛਾ,
ਰਾਤ ਵੀ ਕੱਚਾ ਪੱਕਾ ਹੀ।
ਚਲੋ ਪੁੱਛਦੇ ਆ। ਘਰੋਂ ਕਦੋਂ ਦੇ ਆਏ ਜੇ?
ਘਰੋਂ ਤੇ ਹੋਣੀ ਆਇਆ ਸਵੇਰੇ ਹੀ।
ਹਾਂਜੀ। ਸੰਗਤ ਜੀ, ਅਸੀਂ ਅੱਜ ਜਿਹੜਾ ਸਰਹਾਲੀ ਸਾਹਿਬ, ਜਿਹੜਾ ਇਤਿਹਾਸਿਕ ਨਗਰ ਆ ਸਰਹਾਲੀ ਸਾਹਿਬ, ਉਹਦੇ ਤੋਂ ਜਿਹੜਾ ਦਦੇਹਰ ਸਾਹਿਬ ਨੂੰ ਰੋਡ ਜਾਂਦਾ, ਉੱਥੇ ਅੱਜ ਖਲੋਤੇ ਆ। ਤੇ ਆ ਸਿੰਘ ਸਾਹਿਬ ਜੀ ਹੁਣਾਂ ਨੂੰ, ਜਿਹੜੇ ਵੀਰ ਜੀ ਤੁਸੀਂ ਲਾਗੇ ਖਲੋਤੇ ਦੇਖ ਰਹੇ ਜੇ, ਇਹਨਾਂ ਨੂੰ ਇਹ ਬਾਪੂ ਜੀ ਕੱਲ੍ਹ ਸ਼ਾਮ ਦੇ ਮਤਲਬ ਕਿ ਇੱਥੇ ਇਹਨਾਂ ਦੇ ਜਿਹੜੇ ਖੇਤ ਵਾ, ਕਿਉਂਕਿ ਬਾਈਕਾਂ ਪੈ ਜਾਂਦੀਆਂ ਵਾ ਖੇਤਾਂ ਦੇ ਵਿੱਚ, ਆ ਕਣਕਾਂ ਦੇ ਵਿੱਚ ਇਹ ਇਹਨਾਂ ਨੂੰ ਮਿਲੇ ਸੀਗੇ ਤੇ ਦੱਸਦੇ ਆ ਕਿ ਰਾਤ ਨੂੰ ਸਾਡੇ ਜਿਹੜਾ ਘਰ ਵਾ ਤੇ ਉਹਦੇ ਲਾਗੇ ਕੰਧ ਦੇ ਨਾਲ ਲਾ ਕੇ ਖਲੋਤਾ ਰਿਹਾ, ਕਿਉਂਕਿ ਥੋੜ੍ਹਾ ਜਿਹਾ ਜਿਵੇਂ ਲੱਗਦਾ ਕਿ ਮੈਂਟਲੀ ਡਿਸਟਰਬ ਵਾ।
ਹੈਲੋ, ਫੋਟੋ ਭੇਜਦਾ ਇੱਕ ਤੇ ਸੁਰਤਲੰਡੀ ਦੇ ਮੁੰਡਿਆਂ ਨੂੰ ਭੇਜੀਂਗੇ ਭਲਾ, ਜਾਣਦੇ ਪਛਾਣਦੇ ਜੇ ਬਾਪੂ ਨੂੰ।
ਹਾਂਜੀ, ਤੇ ਮੈਂਟਲੀ ਡਿਸਟਰਬ ਲੱਗਦਾ ਵਾ, ਤੇ ਫਿਰ ਵੀ ਆਪਣਾ ਇਹ ਪਿੰਡ ਦੱਸ ਰਿਹਾ ਵਾ ਕਿ ਮੇਰਾ ਪਿੰਡ ਕੱਚਾ ਪੱਕਾ ਵਾ।
ਹੁਣੇ ਹੁਣੇ ਭੇਜੀ, ਹੁਣੇ ਭੇਜੂਗਾ, ਭੇਜਦੇ ਫੋਟੋ।
ਚਲੋ ਦੇਖਦੇ ਹਾਂ, ਜੇਕਰ ਇਹਦਾ ਵੀਰ ਦਾ ਪਿੰਡ ਲੱਭਦਾ ਤੇ ਆਪਾਂ ਇਹਨੂੰ ਜ਼ਰੂਰ ਘਰ ਪਹੁੰਚਾ ਕੇ ਆਵਾਂਗੇ, ਪਰ ਜੇਕਰ ਨਾ ਘਰ ਲੱਭਾ ਤੇ ਮੈਂ ਸੰਗਤ ਨੂੰ ਜ਼ਰੂਰ ਦੱਸਾਂਗਾ। ਇੱਕ ਵਾਰੀ ਨਾ ਫੇਸ ਵਿਖਾ ਦੇ ਚਾਰ ਚੰਗੀ ਤਰ੍ਹਾਂ।
ਉਹ ਫੇਰ ਨਹੀਂ ਭੂਆ, ਪੈਲੀ ਲਈ ਇੱਥੇ ਅਸੀਂ ਸਾਰੇ ਪਰਿਵਾਰ ਰਹਿੰਦੇ ਆ ਤੇ।
ਕਿ ਕਿੱਥੇ ਕਿੱਥੇ ਰਹਿੰਦੇ ਜੀ?
ਕਿੱਥੇ ਕੁ ਰਹਿੰਦੇ ਜੇ?
ਆਵੇ ਕੱਚੇ ਪੱਕੇ ਵਾਲੀ ਬਹਿ ਘਰ।
ਤੇ ਘਰ ਹੀ ਪਹੁੰਚਾ ਦਿੰਦੇ
ਆਹੋ, ਤੇ
ਅੱਛਾ,
ਨਾ ਫੋਟੋ
ਘਰ ਹੀ ਤੁਹਾਡੇ ਤੋਂ ਪੁੱਛਣ ਦੇ ਆ, ਕੋਈ ਫੋਨ ਨੰਬਰ ਹੈਗਾ ਜੀ ਉਹਨਾਂ ਦਾ?
ਹਾਂ, ਨੰਬਰ ਹੈਗਾ?
ਉਹ ਕਹਿੰਦੇ ਸੀ ਫੋਟੋ ਹੋ ਜੂਗੀ ਨਾ ਕਰਾ ਤੇ ਘਰ।
ਉਹ ਘਰ ਦੀਦਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਧਰ ਵਾਲੇ ਵੇਖੋ ਪੈਰ।
ਇਹ ਆ ਬਾਬੇ ਵਿਸਾਖਾ ਹੁੰਦਾ ਗੁਰਦੁਆਰਾ ਉੱਥੇ ਕੱਚੇ ਪੱਕੇ, ਉੱਥੇ ਮੇਲਾ ਕਰਾਉਂਦੇ ਆ ਤੇ ਇੱਥੋਂ ਜਾਂਦੀ ਸੰਗਤ ਤੇ ਗੁਰਦੁਆਰੇ ਚੋਂ ਪਤਾ ਲੱਗਣਾ ਤੁਹਾਨੂੰ ਵੀ
ਹਾਂਜੀ ਹਾਂਜੀ। ਨਹੀਂ, ਆਪਾਂ ਕੱਚੇ ਪੱਕੇ ਚੱਲ ਜਾਣਾ, ਨੰਬਰ ਹੈਗੇ ਆ ਵੀਰਾਂ ਦੇ ਮੇਰੇ ਕੋਲ। ਹਾਂ, ਹੈਗਾ ਕੋਈ ਹੈਗਾ?
ਆ ਇਹਨੂੰ ਆ ਕੀ ਫੋਟੋ ਸੈਂਡ ਕਰਨੀ ਉਹਨਾਂ ਨੂੰ।
ਆ ਇੱਧਰ ਨੂੰ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਕਰਕੇ ਕਰ ਲਓ।
ਆ ਤਾਂ ਧਿਆਨ ਰੱਖੀ, ਸਿੱਧਾ ਕਰੀ ਮੂੰਹ ਕੋਈ
ਧਿਆਨ ਰੱਖੀ ਕੋਈ ਨਹੀਂ ਗਾ ਜੇ।
ਇਹਨੂੰ ਨਾ ਅਸਲ 'ਚ ਫੇਸ ਧੁੱਪ ਵੱਲ ਨੂੰ ਕਰੋ, ਇਹਦਾ ਸਾਫ਼ ਜਿਹਾ ਨਹੀਂ ਦਿਖਦਾ। ਇਹ ਪਤਾ ਲੱਗ ਹੀ ਜਾਣਾ ਉੱਦਾਂ, ਪਤਾ ਲੱਗ ਹੀ ਜਾਣਾ ਵੈਸੇ ਤਾਂ, ਹਨਾ।
ਇੱਥੇ ਇੱਥੇ ਹੋ ਜਾਓ, ਨਹੀਂ ਪਤਾ ਤਾਂ ਲੱਗ ਜਾਣਾ ਮੁੰਡਾ ਥਾਣੇਦਾਰ ਉੱਥੋਂ ਦਾ ਉਹਨੂੰ।
ਹਾਂ ਹਾਂ, ਭੇਜੋ ਉਹਨਾਂ ਨੂੰ। ਇੱਕ ਵਿਚਾਰਾ ਉੱਥੇ ਨਹਿਰਾਂ ਦੇ ਤੁਰਿਆ ਫਿਰਦਾ ਕੱਲ੍ਹ ਦਾ, ਉਹਦੇ ਦੋਵੇਂ ਕਹਿੰਦੇ ਬਾਹਾਂ ਹੀ ਨਹੀਂ ਹੈਗੀਆਂ।
ਆਏ ਅਗਲੇ ਕਹਿੰਦੇ ਸੇਵਾ ਕਰਨੀ
ਆਹ
ਹਾਂ, ਉਹ ਵੀ ਵਿਚਾਰਾ ਇੱਦਾਂ ਹੀ ਤੁਰਿਆ ਫਿਰਦਾ। ਸੋ ਭਰਾ ਤੁਹਾਡਾ ਧੰਨਵਾਦ। ਨਹੀਂ ਤਾਂ ਅੰਕਲ ਅੱਜ ਕੱਲ੍ਹ ਕੌਣ ਕਿਹਦਾ ਕਰਦਾ, ਅਗਲਾ ਮਾਰ ਕੇ ਡੰਡਾ ਉਹਨੇ ਭਜਾ ਦਿੰਦਾ।
ਅਸੀਂ ਤੇ ਵੀਰ ਜੀ ਸਵੇਰ ਦੇ ਪਿੱਛੇ ਪਏ ਆ।
ਹੈਲੋ
ਪਹਿਲਾਂ ਮਰਾਣੀ ਡਾਕਟਰ ਸਾਡਾ ਮਾਸੀ ਦਾ ਮੁੰਡਾ
ਹੈਲੋ,
ਵਿਆਹ ਆਏ ਹੋਈ ਸੀ ਮੇਰੀ ਗੱਲ ਉਹਨਾਂ ਨਾਲ।
ਫੋਟੋ
ਹੋਈ, ਉਹਨਾਂ ਨੂੰ ਫੋਨ
ਹਾਂਜੀ,
ਭੇਜੀ ਆ, ਮੈਂ ਕਿਹਾ
ਕੀਤਾ,
ਅੱਛਾ ਜੀ,
ਭੇਜੀ ਗਾ,
ਉਹਨਾਂ ਤੁਹਾਡਾ ਦੱਸਿਆ, ਉਹ ਕਹਿੰਦਾ ਮੈਂ ਕਰਦਾ ਗੱਲ ਤੇ ਮੈਂ ਕੋਈ ਨਾ ਘਲਾਉਣਾ ਵੀਰ ਉਹਨਾਂ ਨੂੰ।
ਹਾਂਜੀ, ਹਾਂ,
ਹੁਣੇ ਭੇਜੀ। ਉਹ ਨਾ ਇੱਥੇ ਤੁਰਿਆ ਫਿਰਦਾ ਭਾਊ ਤੇ ਮੈਂ ਕਿਹਾ
ਫਿਰ ਇਹ ਗਏ ਉੱਥੇ, ਆਂਦੇ ਵੀ ਅਸੀਂ ਜਾ ਕੇ ਲੈ ਆਉਨੇ ਆ ਤੇ
ਹਾਂਜੀ,
ਦੱਸ ਦਿੰਦਾ ਪਿੰਡ ਆਪਦਾ ਤੇ ਮੈਂ ਕਿਹਾ
ਚਲੋ ਕਿਸੇ ਦਾ ਭਲਾ ਹੋ ਜਾਊਗਾ ਵੀਰ।
ਸਹੀ ਗੱਲ ਆ।
ਵੇਖ ਕੇ ਸੁੱਟੇ ਸੀ ਨਾਲੇ ਅਸੀਂ ਭੇਜੀ ਹਾਂ ਮੇਰਾ ਭਰਾ ਹੁਣੇ।
ਇਹਨੂੰ
ਪਤਾ ਨਹੀਂ ਆਪ ਸਰ ਵਿਚਾਰਾ ਕਣਕਾਂ 'ਚ ਤੁਰਿਆ ਫਿਰਦਾ ਰਿਹਾ ਹਨਾ।
ਰਾਤ ਉਹ ਬੈਗ ਪੁੱਛ ਲੈਂਦੇ ਆ।
ਹਾਂ ਬਾਪੂ, ਪਜਾਮਾ ਕਿੱਥੇ ਰੱਖਿਆ ਜੀ?
ਚਾਚਾ ਇਹਨੂੰ ਜਮੜ ਜਾ ਨਾਲ।
ਪਜਾਮਾ ਕਿੱਥੇ ਰੱਖਿਆ ਆਪਣਾ? ਪਜਾਮਾ ਕਿੱਥੇ ਰੱਖਿਆ ਜੀ?
ਬੈਗ ਉਸ ਤੇ ਬੈਗ ਤੇ ਥੋੜਾ ਗਿਆ ਮੈਂ।
ਹਾਂ,
ਮੈਂ ਬੈਗ ਤੇ ਭਰਾਵਾ ਇੱਥੇ ਆ ਜੇ ਕਿਤੇ ਪੱਕੇ ਆਈ ਆ।
ਆ ਚਾਹ ਛਕੀ ਆ ਹੁਣ?
ਹਾਂ ਆਹੋ।
ਚਾਹ ਛਕੀ ਆ?
ਆ ਪਿਆਈ ਜਾਂਦਾ ਚਾਹ।
ਅੱਛਾ, ਇੱਧਰ ਸਾਈਡ ਤੇ ਹੋ ਜਾਓ ਨਾ, ਮੋਟਰਸਾਈਕਲ ਆਉਣ ਡਿਆ।
ਇੱਧਰ ਹੋ ਜਾਓ। ਕਰ ਲਈਏ ਉਹਨਾਂ ਨੂੰ ਫੋਨ ਕਰ ਲਈਏ, ਨਹੀਂ ਤੇ ਘਰਦਿਆਂ ਤੁਹਾਡਿਆਂ ਨੂੰ।
ਘਰ ਵੀ ਇੱਥੇ ਹੀ ਆ, ਮਿਲਣਾ ਹੀ ਮਿਲਿਆ ਉੱਥੇ ਘਰੇ।
ਕੋਈ ਹੈਗਾ?
ਕਿੱਥੇ ਗਿਆ? ਆਓ ਮਿਲ ਆਉਂਦੇ ਆ।
ਆਵੇ ਘਰੇ ਹੀ ਆ, ਸਾਸੂ ਮੇਰੀ ਉੱਥੇ ਆਈ।
ਕਿੱਥੇ ਕੁ?
ਸੱਸ ਕਿੱਥੇ? ਕਿਹੜਾ ਪਿੰਡ?
ਉਹ ਘਰੇ ਆ, ਉਹ ਆਈ ਕਾਨੇ ਵਾਲੀ ਨੂੰ।
ਪਿੰਡ 'ਚ ਘਰ ਆ?
ਕਾਨੇ ਵਾਲੀ?
ਆਵੇ ਆਵੇ ਉੱਥੇ ਘਰ ਤੈਨੂੰ ਆਖਿਆ ਆਵੇ ਆ ਜਿਹੜੇ ਘਰ ਆ ਕੱਚੇ ਪੱਕੇ ਵਾਲੇ।
ਕੱਚੇ ਪੱਕੇ ਵਾਲੇ।
ਨਹੀਂ ਸਮਝ ਨਹੀਂ ਆਉਂਦੀ।
ਖੋਲੇ ਆਪਾਂ ਕੱਚੇ ਪੱਕੇ ਚੱਲ ਜਾਂਦੇ ਆ, ਠੀਕ ਆ।
ਆਹੋ
ਤੇ ਜੇਕਰ ਉਹ ਵੀਰ ਪਛਾਣਦਾ ਤਾਂ ਆਪਾਂ ਕੱਚੇ ਪੱਕੇ ਹੀ ਲੈ ਜਾਂਦੇ ਹੁਣੇ। ਕੱਚਾ ਪੱਕਾ ਇੱਥੇ ਲਾ ਤਾਂ ਹੈਗਾ ਪੱਟੀ ਦੇ ਨਾਲ ਹੀ।
ਆਹੋ, ਬਾ ਇੱਥੋਂ 15-16 ਕਿਲੋਮੀਟਰ ਸਾਰਾ।
ਹਾਂ, ਘਰੋਂ ਕਦੋਂ ਦੇ ਆਏ ਅੰਕਲ ਜੀ? ਵਾਹਿਗੁਰੂ। ਕਈ ਵਾਰੀ ਹੱਥ ਕਰਿਓ, ਬਲੱਡ ਹੀ ਲੱਗਾ ਸਾਰੇ ਬੰਨੇ। ਕਈ ਵਾਰੀ ਨਾ ਨਾਂ ਨੂੰ ਲਿਖਿਆ ਹੁੰਦਾ ਹੱਥਾਂ ਤੇ ਬਲੱਡ।
ਇੱਥੇ ਲੱਗੀ ਸੱਟ?
ਹਾਂ, ਹੱਥ ਵੇਖੋ ਕਿ ਟੈਟੂ ਟੂਟੂ ਹੋ ਗਿਆ ਕੋਈ?
ਨਹੀਂ, ਪੁਰਾਣਾ
ਨਹੀਂ
ਨਹੀਂ।
ਬਜ਼ੁਰਗ
ਪੁਰਾਣੇ ਲੱਗੇ।
ਹਾਂ,
ਉਹ ਮੁੰਡੇ ਖੁੰਡੇ ਮਾਉਂਦੇ। ਚਲੋ ਕੋਈ ਨਹੀਂ,
ਹੈਲੋ,
ਗੋਰਿਆ ਪੂਰਾ ਆਪਾਂ ਜਹਦਾ ਕੁਛ ਆਂਦਾ ਮੁੰਡੇ ਦੇ ਕੋਲ ਚਲੀ ਗਿਆ।
ਹਾਂਜੀ, ਹਾਂ, ਉਹਨਾਂ ਨੂੰ ਕਹਿ ਲਾ ਭੇਜੋ ਗਾਂਹ ਫੋਟੋ ਭੇਜੋ ਹਾਂ, ਲਾਗੇ ਬੰਨੇ ਪਛਾਣਿਆ ਜਾਵੇ ਜੇ ਭਾਊ ਤੇ ਕਹਿ ਹਾਂ ਗੋਪੀ ਉਹਨਾਂ ਨੂੰ।
ਉਹ ਆਵੇ ਕੀਤਾ ਕੱਚੇ ਪੱਕੇ ਓਏ ਉਹ ਜਾਣਦਾ ਮੈਨੂੰ ਜਿਹੜਾ ਤੂੰ ਆਨਾ
ਕੱਚੇ ਪੱਕੇ ਦੱਸਣ ਡਿਆ ਪਿੰਡ।
ਉਹ ਕੋਈ ਨਹੀਂ,
ਸਰਪੰਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਓ ਗੱਲ, ਕਰ ਲਓ ਗੱਲ।
ਇੱਥੇ ਖਲੋ, ਪਾਸੇ ਰੋਡ ਤੇ ਪਾਸੇ ਰੱਖੋ।
ਕਿਹੜੇ ਸਰਪੰਚ? ਕਿਹੜਾ ਸਰਪੰਚ? ਕੀ ਨਾਂ ਉਹਦਾ?
ਹਾਂ ਜਾਸੋਂ ਜਾਸੋਂ
ਕੀ ਨਾਂ ਸਰਪੰਚ ਦਾ? ਹੈਂ?
ਗੋਪੀ ਨੂੰ ਕਹਿ।
ਕੀ ਦੈਸ?
ਜਾਸੋਂ ਇੱਕ ਆਹੋ।
ਆ ਕੱਚੇ ਪੱਕੇ ਦਾ ਉਹਨੂੰ ਪੁੱਛ, ਸਰਪੰਚ ਦਿਆਲ ਸਿੰਘ ਹੈਗਾ ਕੱਚੇ ਪੱਕੇ?
ਆਹੋ।
ਸਰਪੰਚ ਦਿਆਸੋਂ।
ਆਹੋ ਹਾਂ।
ਹੈਗਾ ਕੱਚੇ ਪੱਕੇ?
ਨਹੀਂ, ਆਖਿਆ ਤਾਂ ਨਹੀਂ ਗਾ ਕੋ।
ਹੈਲੋ। ਉਹ ਯਾਰ
ਇੱਧਰ ਹੋਇਓ।
ਨਹੀਂ ਆਵੇ, ਆਪਾਂ ਸੁਸਾਇਟੀ ਨੂੰ ਬੁਲਾਇਆ ਪੰਜਾਬ ਵਾਲਿਆਂ ਨੂੰ।
ਆਪਾਂ ਲੈ ਹੀ ਜਾਣਾ ਵਾ ਹੁਣੇ ਹੀ।
ਆਵੇ ਵੀਰ ਆਏ ਆ ਨਾ ਉੱਥੋਂ, ਮਰਾਣੇ ਆਏ ਆ, ਇਹਨਾਂ ਨੂੰ ਸੱਦਿਆ ਵਾ।
ਹਾਂਜੀ।
ਹਾਂ, ਇਹਨਾਂ ਨੂੰ ਸੱਦਿਆ ਨਾ, ਉਹ ਗਏ।
ਕੋਈ ਨਹੀਂ, ਨਿਭਾ ਕੇ ਨਾ ਥੋੜਾ ਪ੍ਰੇਮ ਨਾਲ ਹੀ ਗੱਲ ਬਣਨੀ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਣਾ ਕੋਈ ਦੁਸ਼ਮਣ ਥੋੜਾ ਹੈ।
ਜਦੋਂ ਬੰਦਾ ਇੱਥੇ ਪਹੁੰਚ ਜਾਂਦਾ, ਉਖੜਿਆ ਹੋਵੇ ਨਾ, ਫਿਰ ਬੰਦਾ ਚੰਗਾ ਭਲਾ ਪਾਗਲ ਹੋ ਜਾਂਦਾ।
ਨਹੀਂ ਨਹੀਂ,
ਇਹ ਪਰਸੋਂ ਪਰਸੋਂ ਚੌਥ ਦੀ ਗੱਲ ਆ, ਤੇ ਆਪਣੀ ਕੁ ਉਮਰ ਦਾ ਹੋਣਾ।
ਦਿਆਸੋਂ ਸਰਪੰਚ ਨਹੀਂ ਕੋਈ ਹੈਗਾ। ਦਿਆਲਪੁਰ ਨਹੀਂ, ਕੱਚੇ ਪੱਕੇ ਦਾ ਦਿਆਲ
ਨਹੀਂ, ਕੱਚੇ ਪੱਕੇ, ਕੱਚੇ ਪੱਕੇ।
ਕੱਚੇ ਪੱਕੇ ਦਾ ਸਰਪੰਚ ਦਾ ਦਿਆਲ ਸਿੰਘ।
ਦਿਆ ਉਹਦੇ ਤੇ ਦਿਆਸੋਂ ਆਂਦੇ ਆ।
ਗਿਆ ਸੋਹਣਾ ਹੋ।
ਚੱਲ ਕੋਈ ਨੰਬਰ ਹੈਗਾ ਉਹਦਾ?
ਹੈਗਾ ਸਰਪੰਚ ਉਹ?
ਗੋਪਾਲ ਸਾਹਿਬ ਦੋ ਦੋਵੇਂ ਪਿਆ ਵਾ ਦਿਆਲ ਤੋਂ।
ਇਹ ਬਹੁਤ ਡਿਸਟਰਬ ਜੇ, ਨਹੀਂ ਪਤਾ ਲੱਗਦਾ ਇਹ ਥੋੜਾ ਹੱਲ ਮਸਲਾ ਹੁੰਦਾ ਕੋਈ ਪਾ ਕੇ ਹੀ।
ਹੂੰ। ਹਾਂ, ਨਹੀਂ ਜੇ ਕੱਚੇ ਪੱਕੇ ਆ, ਕੱਚੇ ਪੱਕੇ ਵਿਖਾ ਲਿਆਉਣੇ ਆ।
ਪੱਕਾ ਪਤਾ ਨਹੀਂ ਨਾ ਕੱਚਾ ਪੱਕਾ ਪਿੰਡ ਕਿੱਥੇ ਆ।
ਹਾਂਜੀ।
ਹੁਣ ਕੱਲ ਜਦੋਂ ਇਹ ਆਇਆ ਨਾ, ਕਣਕਾਂ 'ਚ ਡਿੱਗਦਾ ਫਿਰਦਾ, ਕਣਕਾਂ ਸੀ ਭਰੀਆਂ।
ਹਾਂਜੀ। ਹਾਂਜੀ।
ਮੈਂ ਤੇ ਉਹ ਭਾਊ ਗਏ ਸੀ ਦੋਵੇਂ ਜਾਣੇ, ਕੁੱਤੇ ਪਿੱਟ ਪੈਂਦੇ ਸੀ ਇਹਨੂੰ।
ਹਾਂਜੀ।
ਇਹਦਾ ਪਹਿਲਾ ਸਵਾਲ ਇਹ ਸੀ ਵੀ ਮੈਂ ਸ਼ਰਾਬ ਲੈਣ ਚੱਲਿਆ।
ਹਾਂਜੀ।
ਅਸੀਂ ਆਹ ਸ਼ਰਾਬ ਕਿੱਥੋਂ ਲਿਆਉਣੀ? ਆਂਦਾ ਬੋਹੜੀ ਵਾਲਿਆਂ ਤੋਂ ਲਿਆਉਣੀ ਹੈ।
ਹਾਂਜੀ।
ਅਸੀਂ ਆ ਇੱਧਰ ਬੋਹੜੀ ਵਾਲਾ ਕੋਈ ਨਹੀਂ ਆ।
ਹਾਂਜੀ।
ਤੇ ਫਿਰ ਮੈਨੂੰ ਰਾਏ ਇਹ ਮੈਂ ਇੱਧਰ ਵੱਟ ਹੈਗੀ ਕੋਈ? ਮੈਂ ਕਿਹਾ ਵੱਟ ਵੀ ਕੋਈ ਨਹੀਂ ਆ।
ਹੂੰ।
ਅਸੀਂ ਉਹ ਪਈ ਪਾਇਆ ਉੱਥੋਂ, ਸਾਡੇ ਅੱਗੇ ਗਿਆ, ਬੜਾ ਸੋਹਣਾ ਤੁਰਿਆ। ਅਸੀਂ ਤਾਂ ਗੱਲਾਂ ਬਾਤਾਂ ਕਰਿਆ, ਬਹੁਤ ਅੱਗੇ ਤੁਰਿਆ ਸਾਡੇ।
ਹਾਂਜੀ।
ਇੱਥੋਂ ਆ ਪਈ ਪੈ ਗਿਆ ਇਹਨੂੰ ਇੱਧਰ ਨੂੰ। ਮੁੜ ਕੇ ਅਸੀਂ ਚਲੇ ਗਏ ਐਂ ਘੁੰਮ ਕੇ ਘਰ ਨੂੰ।
ਹਾਂਜੀ।
ਜਦੋਂ ਘਰ ਨੂੰ ਚਲੇ ਗਏ ਆ, ਮੁੜ ਕੇ ਰਾਤ ਇਹਨਾਂ ਨਾਲ ਕਿਤੇ ਚਲੇ ਗਿਆ। ਇਹਨਾਂ ਉੱਥੋਂ ਪੁੱਛਿਆ ਪਾਛਿਆ ਤੇ ਮੁੜ ਕੇ ਐਂ ਆ ਗਿਆ।
ਰਾਤ 10 ਵਜੇ ਦਾ ਟਾਈਮ।
ਫਿਰ ਇਹਦੇ ਸ਼ੈੱਡ ਲਾ ਕੇ ਬੈਠਾ ਰਿਹਾ ਰਾਤ। ਤੇ ਹੁਣ ਕਣਕ ਤੋੜੀ ਜਾਂਦਾ ਹੱਥਾਂ ਨਾਲ, ਕਣਕ ਫਿਰੀ ਹੱਥਾਂ 'ਚ, ਕੀ ਫਿਰਿਆ ਹੁਣ ਰੱਬ ਜਾਣੇ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਆਹੋ, ਠੀਕ ਹੈ ਜੀ।
ਆ ਵੀਰ, ਗੱਡੀ 'ਚ ਨਾ ਫੋਨ ਪਿਆ ਹੋਣਾ ਮੇਰਾ, ਫੜ ਕੇ ਲਾਈ, ਉਹਦੇ 'ਚ ਕੱਚੇ ਪੱਕੇ ਦੇ ਹੈਗੇ ਮੇਰਾ ਵੀਰ ਅਟੈਚ।
ਤੇ ਫਿਰ ਮੈਂ ਉਹਨੂੰ ਮਰਾਣੀ ਡਾਕਟਰ ਨੂੰ ਫੋਨ ਕੀਤਾ।
ਹਾਂਜੀ।
ਇਹਦੇ ਪਿੰਡੋਂ ਭੈਣ ਭਰਾ ਇਸ ਦੋ ਚਾਰ, ਤੇ ਉਹ ਕਹਿੰਦੇ ਵੀ ਇੱਕ ਨਾ ਪਤਾ ਕਰੀਏ, ਉੱਥੇ ਵੀ ਹੈਗੀ ਸੁਸਾਇਟੀ।
ਹਾਂਜੀ। ਹਾਂਜੀ।
ਤੇ ਉਹ ਮੈਂ ਡਾਕਟਰ ਨੂੰ ਆਖਿਆ ਤੇ ਉਹ ਆਂਦਾ ਵੀ ਮੈਂ ਗੱਲ ਕਰਕੇ ਤੇ ਉਹਨਾਂ ਨੂੰ ਘਲਾਉਣਾ ਵੀਰ ਉਹਨਾਂ ਨੂੰ।
ਹਾਂਜੀ।
ਮੁੜ ਕੇ ਫਿਰ ਇਹ ਆਂਦੇ ਵੀ ਅਸੀਂ ਲੈ ਹੀ ਆਉਣੇ ਜਾ ਕੇ।
ਹਾਂਜੀ, ਆ ਮਿਲਿਆ ਸੀ ਡਾਕਟਰ ਸਾਹਿਬ ਮੈਨੂੰ ਮਿਲੇ, ਇਹਨਾਂ ਤੋਂ 10 ਕੁ ਮਿੰਟ ਪਹਿਲਾਂ ਮਿਲੇ ਸੀ ਇਹ।
ਅਸੀਂ ਆਂਦੇ ਚਲੋ ਕਿਸੇ ਦਾ ਭਲਾ ਹੋ ਜੇ, ਖੁਦਾ ਨਾ ਖਾਸਤਾ ਠੰਡ ਦਾ ਟਾਈਮ ਆ, ਕੰਮਣ ਆ, ਧੁੱਪ ਲੱਗ ਗਈ, ਪਹਿਲਾਂ ਕੰਮਣ ਡਿਆ ਸੀ ਤਾਂ।
ਤੇ ਨਾਲੇ ਭਲਾ ਦੇ ਨਾਲੇ ਹੁਣ ਇਹ ਸਾਹਮਣੇ ਤੇ ਇਹਨਾਂ ਵੀ ਮੁੜ ਕੇ ਇੱਥੇ ਰਾਤ ਦਾ ਤੇ ਉਹ ਚਲੇ ਗਿਆ ਬਿਪਤਾ ਚ ਕਿਸੇ ਜਿਹਦੇ
ਪਰਨਾ ਦਾ ਮੇਰਾ ਉੱਥੇ ਆ ਪਰਨਾ ਜਿਹਾ ਟੋਟਾ
ਵਾਹਿਗੁਰੂ
ਕਾਬੂ ਆ ਗਿਆ ਕਿਸੇ ਠੋਕ ਦੇਣਾ।
ਮੇਰੇ ਕੋਲ ਹੀ, ਮੈਨੂੰ ਦਿੱਤਾ, ਮੈਂ ਕਿਹਾ ਬੰਨ ਸਿਰ ਤੇ, ਚੱਲ ਕੋਈ ਨਹੀਂ।
ਕੋਈ
ਵਾਹਿਗੁਰੂ।
ਆਹੋ, ਜਦੋਂ ਇਹ ਉੱਥੇ ਬੈਠਾ ਨਾ
ਉਹੋ ਜਿਹਾ ਮਿਲ ਗਿਆ ਤੇ।
ਜਿਹੜਾ
ਬੁਰਜੀ ਤੇ ਆ ਕੇ, ਮੈਂ
ਹਾਂ,
ਜਿਹੜਾ ਕਿਸੇ ਦਾ ਵੱਟ ਮਹਿੰਗਾ ਹੋਇਆ ਤੇ ਉਹਨੇ ਤੇ ਆਖਣਾ ਵੀ ਇਹ ਕੀਤਾ ਕਿਹੜਾ ਤੁਰਿਆ ਦਾ ਇਹ ਥੋੜੀ।
ਵੀ ਇਹਨੂੰ ਪੁੱਛਿਆ, ਮੈਂ ਕਿਹਾ ਭਾਊ ਇੱਥੇ ਬੈਠਾ? ਆਂਦਾ ਉਤਰਾ ਹੀ ਆ ਇਹ। ਮੈਂ ਕਿਹਾ ਤੇਰੇ ਤੇ ਮੈਂ ਕਿਹਾ ਲਹੂ ਵਗਣ ਡਿਆ। ਇਹ ਤੇ ਮੂੰਹ ਚੜਿਆ ਵਾ ਕੱਚਾ ਪੱਕਾ।
ਹਾਂਜੀ ਹਾਂਜੀ।
ਆਹੋ ਆਹੋ, ਕੱਚਾ ਪੱਕਾ ਹੀ ਆਖਣ ਡਿਆ ਮੈਂ ਵੀ।
ਹੋ ਕੱਚੇ ਪੱਕੇ ਆ, ਕੱਚੇ ਪੱਕੇ ਦੇ ਹੈਗੇ ਆਪਣੇ ਨਾਲ ਵੀਰ।
ਕੱਲ ਆਂਦਾ ਸੀ ਵੀ ਬੋਹੜੀ ਵਾਲੇ ਦਾਰੂ ਲੈਣ ਚੱਲਿਆ ਮੈਂ।
ਆਹੋ, ਦਾਰੂ ਲੈਣ ਚੱਲੇ।
ਆਹੋ,
ਬੋਹੜੀ ਵਾਲੇ ਕਿਹੜੇ ਆ?
ਹੁਣ ਬੋੜੀ ਵਾਲਾ
ਤੇ ਬੋੜੀ ਆਏ ਤੇ ਹੁਣ ਚਾਚਾ 30 ਸਾਲ 35 ਸਾਲਾਂ ਨੂੰ ਆ ਗਿਆ ਨੂੰ ਹੋਏ ਤੇ ਉਹ ਬੋੜੀ ਕੋ ਜਾਣਾ ਹੁਣ।
ਮੈਂ ਜਾਣਾ ਠੀਕ ਆ। ਸ਼ਰਾਬ ਮਿਲ ਗਈ ਸੀ?
ਤੇ ਹੋਰ ਕਿਤੇ ਪੱਕੇ ਥੋੜਾ ਜਾਣਾ ਹੁਣ ਲੈਣ।
ਮੈਂ ਨਾ ਕਿਹਾ ਸ਼ਰਾਬ ਮਿਲ ਗਈ ਸੀ?
ਆ ਪਿੰਡ ਭਲਾ ਇਹ ਸਰਹਾਲੀ ਪਿੰਡ
ਆਹੋ। ਹਾਂ।
ਆ ਸਰਹਾਲੀ ਆ।
ਆ, ਸਰਹਾਲੀ ਪਿੰਡ ਹੈ ਜਿੱਥੇ ਤੁਸੀਂ ਖਲੋਤੇ ਜੇ, ਇਹ ਕੱਚਾ ਪੱਕਾ ਨਹੀਂਗਾ।
ਕੱਚਾ ਪੱਕਾ ਕੌਣ ਇਹਨੂੰ ਆਂਦਾ ਵਾਲੇ? ਮੈਂ ਉੱਥੋਂ ਦਾ ਆਖੜਿਆ ਕੱਚਾ ਪੱਕਾ ਤੂੰ ਆ।
ਨਹੀਂ, ਆ ਕਿਹੜਾ ਪਿੰਡ ਆ ਨਾਲ?
ਤੁਸੀਂ ਇੱਥੇ ਕਰਨ ਆਏ ਜੇ?
ਆ ਨਾਲ ਪਿੰਡ ਕਿਹੜਾ ਆ?
ਮਾਣੇ ਕੀ ਦਸ ਵਾਲਾ।
ਠੀਕ ਆ, ਠੀਕ ਆ, ਮਾਣੇ ਕੇ ਆ।
ਮਾਣੇ ਕੇ 10 ਵਾਲ ਹੈਗਾ, ਆਪਣੇ ਏਰੀਏ ਦੇ ਹੀ ਆ।
ਹੋਰ ਕੇ ਆਪਣਾ ਕੋਈ ਹੋਰ ਕਿਸੇ ਨੂੰ ਜਾਣਦੇ, ਕੋਈ ਪੰਚਾਇਤ ਮੈਂਬਰ ਜਾਂ ਕੋਈ ਲਾਗੇ ਬੰਨੇ ਡੀਪੂ ਡਾਪੂ ਵਾਲਾ ਕੋਈ ਹੈਂ?
ਮੈਂ ਉਹਨੂੰ ਬਲਦੇਵ ਨੂੰ ਜਾਣਦੇ ਨੇ ਹੋਰ।
ਬਲਦੇਵ ਕੀ ਕੰਮ ਕਰਦਾ?
ਸੈਕਟਰੀ ਸੀ ਪਹਿਲੋਂ।
ਕਾਹਦਾ?
ਖੰਡ ਦਾ ਪੱਤੀ ਦਾ ਹੀ ਹੋਰ।
ਅੱਛਾ, ਡੀਪੂ ਦਾ ਹੀ।
ਹਾਂ।
ਕੱਚੇ ਪੱਕੇ ਦਾ?
ਨਹੀਂ, ਇੱਥੋਂ ਦਾ ਹੈ ਹੀ ਜਾਣਦਾ।
ਅੱਛਾ, ਜੰਡ ਦਾ।
ਬੰਦਾ ਲੋਕਲ ਹੀ ਆ ਤਾਂ।
ਹਾਂਜੀ, ਲੋਕਲ ਹੀ ਆ। ਮੈਂ ਫੋਨ ਲਾ, ਤਿੰਨ ਚਾਰ ਵੀਰ ਹੈਗੇ ਮੇਰੇ ਨਾਲ ਕੱਚੇ ਪੱਕੇ ਦੇ।
ਬੰਦਾ ਲੋਕਲ। ਉਹ ਕਰ ਲਓ ਤੁਸੀਂ ਕੰਟੈਕਟ ਕਰਨਾ।
ਕੀ ਨਾਂ ਦੱਸਿਆ ਸੀ ਅੰਕਲ ਜੀ ਤੁਸੀਂ ਆਪਣਾ?
ਹਰਪਾਲ।
ਹਰਪਾਲ ਸਿੰਘ।
ਸਾਹ ਸਾਹ ਆਂਦੇ ਉਤਰਾ ਪਿੰਡ ਮੈਨੂੰ ਸਾਹ ਹੀ
The person you are
ਸਾਧ।
ਆਖਣਾ ਨਾ ਜ਼ਿਆਦਾ।
calling is currently busy. Please call again.
ਸਾਧ Phone ਬਿਜ਼ੀ ਕਰਤਾ।
ਆ ਪੁੱਠੇ ਨਾਂ ਤੋਂ ਪਛਾਣਨਾ ਵਾ ਆ, ਸਿੱਧੇ ਤੋਂ ਨਹੀਂ ਕਈਆਂ ਨੂੰ ਪਤਾ ਲੱਗਦਾ।
ਹਾਂ, ਛੋਟੇ ਨਾਲ ਛੇਤੀ ਫੜਿਆ ਜਾਂਦਾ ਬੰਦਾ। ਹਾਂ, ਨਹੀਂ ਪਤਾ ਲੱਗਦਾ।
ਭਾਰ ਭਾਰ ਕਰੀ ਜਾਵੇਂ, ਉਹ ਆਖਣ ਕੌਣ ਕਿਹੜਾ।
ਅੱਛਾ, ਸਾਧ। ਤੇ ਇੱਕ ਪੱਤੀ ਪੁੱਤੀ ਕਿਹੜੀ ਵੱਜਦੀ ਆ?
ਔੜੂਆਂ ਦੀ।
ਹੈਂ?
ਔੜੂਆਂ ਦੀ।
ਔੜੂਆਂ ਦੀ?
ਹੂੰ।
ਐਨੂੰ ਕਰੇ ਮੂੰਹ। ਇੱਧਰ ਹੋ ਜਾ, ਇੱਧਰ ਹੋ ਜਾ।
The person you are calling is currently.
ਕੱਟੀ ਜਾਂਦਾ ਅੱਗੋਂ, ਪਤਾ ਨਹੀਂ ਕੌਣ। ਕੱਚੇ ਬਿੰਦਰ ਕੱਚਾ ਪੱਕਾ ਕੱਚੇ ਪੱਕੇ ਤੋਂ। ਹੈਲੋ।
ਹੈਲੋ,
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਮੈਂ ਨਾ ਵੀਡੀਓ ਦੇਖੀ ਸੀਗੀ ਜੀ ਤੁਹਾਡੀ।
ਆ ਵੀਰ ਜੀ, ਮੈਂ ਨਾ 10 ਮਿੰਟ ਵੇਟ ਕਰਿਓ, ਮੈਂ 10 ਮਿੰਟ ਬਾਅਦ ਬੈਕ ਕਾਲ ਲਾਉਣਾ ਤੁਹਾਨੂੰ। ਮੈਂ ਤਾਂ ਕਿ ਦੋਨਾਂ ਦਾ ਆ ਗਿਆ। ਹੈਲੋ।
ਹੈਲੋ।
ਹਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਜੱਗੀ ਬੋਲਦਾ ਮਰਾਣੇ ਤੋਂ।
ਹਾਂ ਹਾਂ, ਠੀਕ ਠਾਕ ਵੀਰੇ, ਹੋਰ ਸੁਣਾਓ ਤੁਸੀਂ?
ਵਧੀਆ ਵਧੀਆ, ਚੜ੍ਹਦੀ ਕਲਾ। ਹੋਰ ਸੁਣਾਓ, ਠੀਕ ਠਾਕ?
ਹਾਂ ਹਾਂ, ਠੀਕ ਠਾਕ, ਵਧੀਆ ਹੈ। ਤੇਰਾ ਨੰਬਰ?
ਹਾਂ ਹਾਂ ਭੈਣ, ਇਹ ਕਿਹੜੀ ਪੱਤੀ ਸੀ? ਔੜੂ?
ਆਹੋ।
ਭੈਣ, ਤੁਹਾਡੇ ਪਿੰਡ ਕੋਈ ਔੜੂਆਂ ਦੀ ਪੱਤੀ ਹੈਗੀ ਆ?
ਹਾਂ ਹਾਂ, ਆਟੋ ਦੀ ਪੱਤੀ ਹੈਗੀ, ਹਾਂ।
ਓਕੇ, ਮੈਂ ਨਾ ਇੱਕ ਨਾ ਤੁਹਾਨੂੰ ਫੋਟੋ ਭੇਜਦਾ ਵਾਂ। ਇੱਕ ਨਾ ਸਾਨੂੰ ਨਾ ਸਰਹਾਲੀ ਸਾਹਿਬ ਕੋਲ ਇੱਕ ਵੀ ਅੰਕਲ ਮਿਲਿਆ ਵਾ, ਉਹ ਮੈਂਟਲੀ ਥੋੜ੍ਹਾ ਡਿਸਟਰਬ ਹੋਇਆ ਪਿਆ ਵਾ ਤੇ ਉਹ ਕਹਿੰਦਾ ਕਿ ਮੇਰਾ ਪਿੰਡ ਕੱਚਾ ਪੱਕਾ ਵਾ।
ਹਾਂ ਹਾਂ।
ਹਾਂ ਹਾਂ।
ਤੁਹਾਡੇ ਇਸੇ ਨੰਬਰ ਤੇ WhatsApp ਚੱਲਦਾ?
ਸਰਹਾਲੀ ਥੋੜਾ ਤੂੰ ਤੇ ਹਾਂ ਥੋੜਾ ਪੁੱਛਣਾ ਨਹੀਂ
ਹਾਂ, WhatsApp ਚੱਲਣ ਡਿਆ, ਫੋਟੋ ਮੰਮੀ ਨੂੰ ਪਤਾ, ਮੰਮੀ ਭਾਵੇਂ।
ਮੈਂ ਤੁਹਾਨੂੰ ਉਹਦੀ ਫੋਟੋ ਭੇਜਣ ਲੱਗਾ, ਪਛਾਣ ਕੇ ਤੇ ਮੈਨੂੰ ਫੋਨ ਲਾਇਓ।
ਜਾਣਦਾ ਤੂੰ ਉਹਨਾਂ ਨੂੰ ਕੀ ਸਰਹਾਲੀ ਦਾ।
ਸਾਧ ਆਂਦੇ ਪਿੰਡ ਚ
ਸਾਧ, ਸਾਧ ਇਹਦਾ ਨਾਂ, ਸਾਧ, ਸਾਧ ਆਪਦਾ ਨਾਂ ਦੱਸਦਾ ਵਾ।
ਅੱਛਾ, ਮੰਮੀ ਦੱਸ ਦੇਣਗੇ। ਮੰਮੀ ਦੱਸ ਦੇਣਗੇ ਮੈਨੂੰ, ਮੈਂ ਨੀ ਬਹੁ ਕਿਸੇ ਨੂੰ ਜਾਣਦੀ, ਮੰਮੀ ਦੱਸ ਦੇਣਗੇ। ਔੜਵਾਂ ਦੀ ਪੱਤੀ ਤੋਂ ਆ?
ਹਾਂ, ਔੜੂਆਂ ਦੀ ਪੱਤੂ ਚ ਮੰਮੀ ਦੱਸ ਦੇਣ, ਕੋਈ ਗੱਲ ਨਹੀਂ, ਕਿਸੇ ਆਂਢੀ ਗੁਆਂਢੀ ਆਪਣੇ ਘਰ ਵਾਲੇ ਨੂੰ ਦਿਖਾ ਲਾ ਜਾਂ ਆਂਢੀ ਗੁਆਂਢੀ ਦਿਖਾ ਲਾ ਫੋਟੋ।
ਨਹੀਂ, ਘਰ ਵਾਲਾ ਤੇ ਇੱਥੇ ਨਹੀਂ ਆ ਤੇ ਉਹ ਜਾਂ ਚਾਚੇ ਉਹ ਘਰੇ ਨਹੀਂ ਹੈਗੇ, ਤੇ ਮਤਲਬ ਪੁੱਛ ਕੇ ਦੱਸ ਦੇਣੇ ਤਾਂ ਫੋਟੋ ਤੇ ਸੈਂਡ ਕਰੋ, ਫਿਰ ਵੇਖ ਕੇ ਦੱਸ ਦਿੰਦੇ ਆ।
ਆ ਮੈਂ ਹੁਣੇ ਭੇਜਦਾ ਫੋਟੋ।
ਠੀਕ ਠੀਕ।
ਚਲੋ ਇਹਨੂੰ ਕਰਿਓ, ਇਹਨੂੰ ਕਰਿਓ, ਇੱਧਰ ਨੂੰ ਕਰਿਓ। ਹਾਂ ਚਲੋ ਵਾਹਿਗੁਰੂ ਲੱਭ ਹੀ ਜਾਵੇ ਘਰ ਤੇ ਨਹੀਂ ਅੰਕਲ, ਪਰ ਨਾ ਜਿਵੇਂ ਦਾ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਨਾ, ਕੋਈ ਨਹੀਂ ਕਿਸੇ ਦਾ ਬੰਦਾ, ਠੀਕ ਆ।
ਟਿਕਾਣੇ ਲੱਗ।
ਅਗਲੇ ਮੈਂ ਕਈ ਥਾਈਂ ਗਿਆ, ਵਿਚਾਰਿਆਂ ਨੂੰ ਦੱਸਦੇ ਹੁੰਦੇ ਆ ਵੀ ਸਾਡੇ ਇਹਨਾਂ ਦੇ ਘਰੇ ਫਿਰਨ ਡਿਆ ਸੀਗਾ, ਇਹਨਾਂ ਨੇ ਡੰਡਿਆਂ ਨਾਲ ਭਜਾ ਕੇ ਅਗਲੇ ਘਰੇ ਵਾੜਤਾ, ਕਿਸੇ ਨੇ ਅਗਲੇ ਘਰੇ ਵਾੜਤਾ। ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਕਰਦਾ।
ਅਸੀਂ ਵੀਰ ਜੀ ਸਵੇਰ ਦੀ ਨਿਗਰਾਨੀ ਰੱਖਣੇ, ਪਹਿਲਾਂ ਇਹ ਰੱਖਣ ਡਿਆ ਸੀ, ਇਹ ਹੁਣ ਤੁਹਾਡੇ ਵਾਲੇ ਚਲੇ ਗਏ ਤੇ ਮੈਨੂੰ ਉਹਦੇ ਧਿਆਨ ਰੱਖੀ ਸਾਹਮਣੇ।
ਹਾਂਜੀ ਹਾਂਜੀ,
ਤੇ ਚਲੋ ਇਹਦਾ ਭਲਾ ਹੋ ਜੂਗਾ, ਇਹ ਤਾਂ ਸਾਨੂੰ ਇਹ 'ਚ ਕਿਹੜਾ ਵੀ ਮਤਲਬ।
ਧੰਨਵਾਦ ਤੁਹਾਡਾ ਵੀਰਾਂ ਦਾ। ਸਹੀ ਗੱਲ ਆ। ਇਹ ਨਾ ਪਰਸੋਂ ਕਿ ਚੌਥ ਦੀ ਗੱਲ ਆ, ਇਹ ਜਿੱਥੇ ਆਪਣਾ ਟੋਲ ਪਲਾਜ਼ਾ ਨਹੀਂ ਆ, ਉੱਥੇ ਹੀ ਮੁੰਡਾ 18-19 ਸਾਲਾਂ ਦਾ ਮੁੰਡਾ
ਹੂੰ।
ਅੱਛਾ।
ਤੇ ਦਿਮਾਗੀ ਅਪਸੈਟ ਹੋ ਗਿਆ, ਜਿਵੇਂ ਨਾ ਹਵਾ ਦਾ ਚੱਕਰ ਹੋ ਜਾਂਦਾ, ਤੇ ਆ ਜਿਵੇਂ ਟਰਾਲੇ ਲੰਘਦੇ ਤੇ ਉਹਨਾਂ ਦੇ ਅੱਗੇ ਐਂ ਖਲੋ ਜਾਂਦਾ ਸੀਗਾ।
ਹੂੰ ਹੂੰ।
ਟਰਾਲੇ ਵਾਲੇ ਗੱਡੀਆਂ ਥੱਲੇ ਲਾਹ ਲਾ ਕੇ ਲੰਘਣ ਡਏ ਸੀ। ਤੇ ਉਹਦੇ ਚੱਲ ਆਪਣੇ ਵਰਗਾ ਕੋਈ ਵੀਰ ਸੀ ਉੱਥੇ, ਤੇ ਉਹਨੇ ਉਹਨੂੰ ਪਹਿਲਾਂ ਫੜਿਆ। ਉਹ ਇੰਨਾ ਜੋਰੀ ਵੀ ਮੁੰਡਾ ਸੀ ਤੇ ਉਹਨੂੰ ਚੌਹਾਂ ਪੰਜਾਂ ਜਣਿਆਂ ਨੇ ਕੰਟਰੋਲ ਕੀਤਾ।
ਅੱਛਾ।
ਚਲੋ ਇੱਦਾਂ ਨੰਬਰ ਨੰਬਰ ਲੱਭ ਕੇ ਅੰਮ੍ਰਿਤਸਰ ਦਾ ਉਹ ਵੀਰ ਨਿਕਲਿਆ, ਤੇ ਮਾਂ ਨਹੀਂ ਹੈਗੀ ਤੇ ਇਕੱਲਾ ਕਰਿਆ ਸੀ ਵਿਚਾਰਾ। ਚਲੋ ਭਲਾ ਗਿਆ।
ਨਹੀਂ, ਇਹ ਤਾਂ ਬੰਦਾ ਸ਼ਾਂਤ ਆ, ਉੱਦਾਂ ਬੰਦਾ ਸ਼ਾਂਤ ਆ, ਕੋਈ ਨਹੀਂ ਮੈਂ।
ਹਾਂਜੀ, ਨਹੀਂ ਇਹ ਸ਼ਾਂਤ ਇਹਦਾ ਪੁੱਛਾਂ ਭਲਾ।
ਤਾਈਓ ਸਾਧ ਨਾਲ।
ਹੂੰ।
ਹਾਂ ਭੈਣ,
ਬੰਦਾ ਹੀ
ਹਾਂ ਵੀਰੇ, ਮੰਮੀ ਕਹਿੰਦੇ ਆਪਣੇ ਪਿੰਡ ਦਾ ਹੀ ਆ।
ਤੁਹਾਡੇ ਪਿੰਡ ਦਾ ਹੀ ਆ?
ਵਧੀਆ ਹੋ ਗਿਆ।
ਹਾਂ ਹਾਂ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਲੈ ਕੇ ਆਉਂਦਾ ਇਹਨੂੰ।
ਇਹ ਕਿੱਥੇ ਆ ਵੀਰਾ?
ਇਹ ਇਸ ਟਾਈਮ ਨਾ ਸਰਹਾਲੀ ਸਾਹਿਬ ਨਹੀਂ ਆਪਣਾ ਦਦੇਹਰ ਸਾਹਿਬ ਦੇ ਕੋਲ ਸਰਹਾਲੀ ਸਾਹਿਬ ਆ, ਵੱਡਾ ਜਿਹੜਾ ਆਪਣਾ ਸਰਹਾਲੀ ਸਾਹਿਬ ਆ,
ਸਰਹਾਲੀ ਦਦੇਹਰ ਸਾਹਿਬ ਰੋਡ ਤੇ।
ਹਾਂ ਹਾਂ।
ਉੱਥੇ ਕੱਲ੍ਹ ਸ਼ਾਮ ਰਾਤ ਦਾ ਹੀ ਨਾ ਉੱਥੇ ਬਾਈਕਾਂ ਵਾ, ਤੇ ਉਹਨਾਂ ਬਾਈਕਾਂ ਦੇ ਵਿੱਚ ਪੈਲੀਆਂ ਦੇ ਵਿੱਚ ਤੁਰਿਆ ਫਿਰਨ ਡਿਆ ਕਣਕਾਂ ਦੇ ਵਿੱਚ।
ਅੱਛਾ, ਮੰਮੀ ਔੜਵਾਂ ਦਾ ਹੀ ਆ ਭਾਊ?
ਹਾਂ
ਉਹਨਾਂ ਦਾ ਹੀ ਆ, ਉਹਨਾਂ ਘਰਾਂ 'ਚ ਹੀ ਹੋਣਾ ਫਿਰ ਲੱਭ।
ਨਾ ਨਾ ਦੱਸ ਨਾ
ਕੋਈ ਨਾ, ਔੜਵਾਂ ਦੀ ਪੱਤੀ ਉਹ ਗੁਰਦੁਆਰਾ ਬਾਬਾ ਸਾਕਾ ਸਿੰਘ ਦਾ, ਉੱਥੇ ਤੇ ਤੁਸੀਂ ਆ ਘਰੇ ਆਉਣਾ ਜਾਂ ਜ਼ਰੂਰ।
ਹਾਂ, ਕੋਈ ਗੱਲ ਨਹੀਂ, ਉੱਥੇ ਆਏ ਨੇ ਤੇ ਜੇਕਰ ਉਹਨਾਂ ਦੇ ਘਰੇ ਆਪਾਂ ਸੁਨੇਹਾ ਹੀ ਲਾ ਦਈਏ, ਜੇ ਉਹ ਆ ਜਾਣ ਤਾਂ।
ਨਾ ਮੜਾ
ਆਹੋ।
ਮੰਮੀ ਪਤਾ ਉਹਨਾਂ ਦਾ ਤੁਹਾਨੂੰ?
ਨਾ।
ਜੇ ਤੇ ਦੱਸ ਦੋ ਤੇ।
ਜਾਂ ਨੰਬਰ ਸਾਨੂੰ ਦੇ ਦਿਓ ਉਹਨਾਂ ਦਾ ਲੈ ਕੇ ਲਾਗੇ ਬੰਨੇ ਕਿਸੇ
ਜਾਂ।
ਹਾਂ ਹਾਂ ਹਾਂ।
ਦਾ। ਹਾਂ।
ਤੇ ਵੀਰ, ਤੁਹਾਨੂੰ ਪੁੱਛ ਕੇ ਫਿਰ ਦੱਸ ਦਿੰਦੇ, ਰੁਕ ਜਾਓ ਫਿਰ, ਥੋੜਾ ਵੇਟ ਕਰਨਾ ਪੈਣਾ ਜੇ।
ਜਾਂ ਨੰਬਰ ਲੈ ਦਿਓ, ਕੋਈ ਗੱਲ ਨਹੀਂ ਭਾਵੇਂ।
ਹਾਂ, ਠੀਕ ਆ, ਭਾਵੇਂ ਨੰਬਰ ਹੀ ਲੈ ਦਿਓ ਉਹਨਾਂ ਦਾ ਹਨਾ।
ਕਿਉਂਕਿ ਥੋੜਾ ਹਟਵਾਂ ਪੈਂਦਾ ਨਾ ਉਹਨਾਂ ਦਾ ਘਰ, ਤੇ ਉਹ ਮੰਮੀ ਸਹੀ ਜੇ ਸਹੀ ਤੁਰਿਆ ਜਾਂਦਾ ਮੰਮੀ ਕੋਲ, ਤੇ ਫਿਰ ਪੁੱਛ ਕੇ ਦੱਸ ਦਿੰਦੇ ਆ।
ਹਾਂ, ਚੱਲ ਠੀਕ ਹੈ, ਕਰਿਓ।
ਠੀਕ ਹੈ, ਦੱਸ ਦਿੰਦੇ 10 ਕੁ ਮਿੰਟਾਂ 20 ਤੱਕ।
ਓਕੇ ਓਕੇ।
ਮੰਮੀ, ਇੱਕ ਮਿੰਟ ਰੁਕਿਓ, ਦੱਸ ਦਿੰਦੇ ਮੰਮੀ।
ਇੱਦਾਂ ਕਰੋ, ਯਾਰ ਉੱਥੇ ਮੈਂ ਖਾ ਲਓ ਉਹਨਾਂ ਨੂੰ, ਥੋੜ੍ਹੀ ਜਿਹੀ ਹਾਲਤ ਵੀ ਸੁਧਰ ਜੇਗੀ ਤੇ ਚਲੋ ਮੁੜ ਕੇ ਮੱਥੇ ਵੀ ਲੱਗਣਗੇ, ਥੋੜ੍ਹਾ ਜਿਹਾ ਬੜਾ ਫਰਕ ਪਊ ਇਸ ਚੀਜ਼ ਦਾ ਹਨਾ।
ਹਾਂਜੀ, ਉੱਥੇ ਲੈ ਜਾਂਦੇ ਹਨਾ। ਹਾਂ, ਜਾ ਕੇ ਨਾ ਸੈੱਟ ਕਰ ਦਿੰਦੇ ਆ। ਚਲੋ ਇਹ
ਆਪਣਾ
ਉੱਥੇ ਲੈ ਜਾਓ ਭਾਵੇਂ, ਜਾਂ ਜਿੱਦਾਂ ਵੀ ਹੋਇਆ, ਜੇ ਸਾਡੀ ਲੋੜ ਪਈ ਤੇ ਭਾਵੇਂ
ਆ, ਚਲੋ ਮੈਂ ਉੱਥੇ ਲੈ ਜਾਣਾ ਹਨਾ।
ਕੋਈ ਨਹੀਂ,
ਦੱਸ ਦਿਓ।
ਹਾਂ, ਆ ਜਾਓ ਤੁਸੀਂ, ਆ ਜਾਓ ਨਾਲ 10 ਮਿੰਟ ਆਉਣਾ ਤੇ।
ਕੋਈ ਗੱਲ ਨਹੀਂ।
ਹਾਂ, ਕੋਈ ਇੱਥੇ ਤੇ ਆਉਣਾ ਵੀ ਉਹਨਾਂ ਨੂੰ ਔਖਾ ਹੋ ਜਾਣਾ, ਇੱਥੇ ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿੱਧਰ ਨੂੰ
ਤੇ ਬਾਕੀ ਇਹ ਆ ਚਲੋ ਪਤਾ ਨਹੀਂ ਲੱਗਣਾ ਤੇ
ਪਰੇ
ਆਉਣਾ।
ਉੱਥੇ
ਲੱਭਦੇ ਫਿਰਨਗੇ ਉਹ।
ਹਾਂਜੀ ਹਾਂਜੀ,
ਉਹ ਮੇਨ ਜਗ੍ਹਾ ਨਾ, ਫਿਰ ਤੁਹਾਨੂੰ ਪਹੁੰਚਣਾ ਸੌਖਾ ਹੋ ਜਾਊਗਾ। ਨਾਲੇ ਥੋੜ੍ਹੀ
ਠੀਕ ਆ, ਉਹਨਾਂ ਨੂੰ ਕਹਿੰਦਾ ਮਰਾਣੇ ਆਸ਼ਰਮ ਚ ਆ ਜਾਓ,
ਉਹਨਾਂ ਨੂੰ ਕਹਿ ਦਿਓ।
ਨਾਲੇ ਜਾ ਕੇ ਮੈਂ ਪੱਟੀ ਪੁੱਟੀ ਕਰਾਉਣਾ ਇਹਦੀ।
ਭਰਾਵਾ, ਨਾ ਦੱਸ ਆ ਵੇਖ ਬਾ, ਮੇਰੇ ਘਰ ਦੀ ਤੇ ਇੱਥੇ ਆ, ਸੱਸ ਮੇਰੀ ਵੀ ਇੱਥੇ ਆ ਤੇ ਆ ਤੈਨੂੰ ਖੜਾ ਉਹਦੇ ਕੋਲ
ਓਏ ਘਰ ਚੱਲ ਚੱਲ ਆ ਫਿਰ ਗੱਡੀ 'ਚ ਬਹਿ ਫਿਰ, ਚੱਲ ਆ ਜਾ।
ਆਵੇ, ਇੱਥੇ ਜਾਣਾ ਲਾ ਕੇ ਤੇ
ਚੱਲ ਆ ਫਿਰ ਬਹਿ ਗੱਡੀ 'ਚ, ਚੱਲੀ ਉੱਥੇ ਸੱਸ ਕੋਲ, ਘਰ ਦੀ ਕੋਲ। ਵਾਹਿਗੁਰੂ, ਆ ਜਾਓ, ਆ ਜਾ, ਆ ਜਾਓ।
ਮੈਂ ਤਾਂ ਕੱਟੀ ਪਛਾਣ ਲਓ ਤੇਰੇ ਘਰ ਦੇ ਕੋਲ, ਠੀਕ ਆ? ਪੱਟੀ ਪੁੱਟੀ ਕਰਨਗੇ, ਦਵਾਈ ਦਵੂਈ ਲਾ ਕੇ ਕਰਾਂ।
ਆਹੋ, ਹੱਥ ਤੇ ਵਜਾ ਗਈ ਆ।
ਹੱਥ ਤੇਰੇ ਹੱਥ ਵੱਜਾ ਸੀ ਇੱਥੇ, ਮੈਂ ਕਿਹਾ ਬੱਚਾ ਕੀ ਆ?
ਉਹ ਵੱਜ ਗਈ ਸੱਟ ਜੀ।
ਆ ਜਾਓ, ਬਹੁ ਇੱਧਰ ਬਿਠਾਓ ਇਹਨੂੰ। ਹਾਂਜੀ, ਉਹ ਇਹਨੂੰ ਤਾਂ ਪਿੰਡ ਦਾ ਨਹੀਂ ਪਤਾ, ਇਹਦੇ ਉਹੀ ਸਮਝੀ ਜਾਂਦਾ ਵੀ ਮੇਰਾ ਪਿੰਡ ਉਹੀ ਆ।
ਆਹੋ, ਉਹਨੂੰ ਪਤਾ ਨਹੀਂ ਨਾ।
ਹਾਂ ਆ ਇਹਨੂੰ ਨਹੀਂ, ਉਹ ਆਪਾਂ ਉੱਥੇ ਨਹੀਂ। ਚਲੋ ਧੰਨਵਾਦ ਬਹੁਤ ਬਹੁਤ ਤੁਹਾਡੇ। ਆ ਜਾਓ ਤੁਸੀਂ ਜੇ ਆਉਣਾ ਤੇ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਹਾਂਜੀ, ਬਹੁਤ ਬਹੁਤ Thank you, ਧੰਨਵਾਦ ਵੀ ਤੁਹਾਡਾ ਭਰਾਵਾਂ ਦਾ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਹਾਂਜੀ, ਚਲੋ।
ਚਲੋ ਚੰਗਾ ਜੀ, ਆ ਜਾਓ, ਬਹਿ ਜਾਓ।
ਚੰਗਾ ਜੀ।
ਚੰਗਾ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਤੁਹਾਡੇ ਇੱਕ ਉਪਰਾਲੇ ਨਾਲ ਚਲੋ ਆਪਦੇ ਘਰੇ ਚੱਲ ਜਾਓ ਹਨਾ।
ਪਰੇ ਨੂੰ ਜੀ। ਚਲੋ ਮੇਰਾ ਵੀਰ ਤੁਹਾਡੀ ਬੜੀ ਸ਼ਾਬਾਸ਼ ਹੈ।
ਚਲੋ ਵਾਹਿਗੁਰੂ, ਚਲੋ ਵਾਹਿਗੁਰੂ ਮਿਹਰ ਕਰੇ।
ਚਲੋ ਡਾਕਟਰ ਨੂੰ ਫੋਨ ਕੀਤਾ ਸੀ ਤੇ ਇਹ ਭਲਾ ਹੀ ਹੈ ਤੇ ਵੀਰ ਠੰਡ ਦਾ ਟਾਈਮ ਕੀ ਤਾਂ ਕਿੱਥੇ ਨਿਪਟਣਾ ਵਿਚਾਰੇ ਨੇ।
ਸਹੀ ਗੱਲ ਆ। ਹਾਂ, ਚਲ ਆ ਜਾ, ਬਹਿ ਜਾ।
ਨਾਲ
ਐਂ ਦੀ ਸਿੱਧਾ ਹੀ ਚੱਲ ਜੀ ਨਾ ਦਦੇਹਰ ਸਾਹਿਬ ਥਾਣੀ। ਹਾਂਜੀ, ਚੰਗਾ ਜੀ।
ਭਰਾਵਾ, ਉੱਥੇ ਨੀ ਮੈਂ ਜਾਣਾ।
ਉਹੀ ਉਹੀ ਕਿ ਜਿਹੜੀ ਥਾਂ ਤੁਸੀਂ ਆਖ।
ਤੂੰ ਆ ਵੇਖ, ਮੈਂ ਤੇ ਆ ਬਹਿ ਕਰ ਡਿਆ, ਤੂੰ ਜਾ
ਓਏ ਓਏ, ਬਹਿ ਕਿਹੜੀ ਆ ਕਿ?
ਆਵੇ ਬਹਿ ਤੈਨੂੰ ਆ ਸੁੱਚੀ ਵਾਲੀ ਆਵੇ, ਆ ਸੁੱਚੇ ਨਾਲ ਸੁੱਚੀਆਂ ਵਾਲੀ
ਚੱਲ ਫਿਰ, ਚੱਲ ਫਿਰ ਮੈਂ, ਚੱਲ ਫਿਰ ਮੈਂ ਗੱਡੀ ਘੁਮਾਉਣਾ ਫਿਰ, ਬਾਹੋ ਫਿਰ ਮੈਂ ਗੱਡੀ ਘੁਮਾਉਣਾ, ਬਾਹੋ ਫਿਰ ਗੱਡੀ ਘੁਮਾ ਲੈਣੀ ਇੱਥੋਂ ਆਪਾਂ।
ਨਾਲ ਖੜਨਾ ਪੈਣਾ,
ਹਾਂ, ਇੱਕ ਜਣਾ
ਦੋ ਜਣੇ ਖੜਨੇ ਪੈਣੇ ਨਾਲ।
ਭਰਾਵਾ, 2 ਕਿੱਲੇ ਜਾਣਾ ਮੈਂ ਤੇ
ਓਏ ਚਲੋ ਗੱਡੀ ਤੇ ਹੀ ਚੱਲ ਜਾਂਦੇ ਆਪਾਂ, ਗੱਡੀ ਤੇ ਹੀ ਚੱਲ ਜਾਂਦੇ ਆ।
ਬਹਿਣਾ ਮਗਰ ਨਾ ਬਹਿਣਾ ਆ, ਮੈਂ ਵੀ ਤੇਰੇ ਨਾਲ ਬਹਿਣਾ
ਅੰਕਲ ਜੀ, ਆਪਾਂ ਗੱਡੀ ਮੈਂ ਮੋੜਦਾ, ਇੱਕ ਜਣਾ
ਚੱਲ ਮੋੜ ਕੇ ਲਿਆ।
ਮੋੜ ਬਹਿਣਾ, ਮੈਂ ਬਹਿਣਾ, ਗੱਡੀ ਮੋੜ ਕੋਈ।
ਨਾ ਵੀਰੇ, ਇੱਕ ਜਣਾ ਨਾਲ ਆ ਜਾਓ, ਨਾਲ ਆ ਜਾਓ। ਹਾਂ, ਗੋਰਿਆ ਕੱਢ ਲੈ ਵਿੱਚੋਂ।
ਇਹ ਤਾਂ ਪੈਲੀ ਰਹਿੰਦੇ ਤੇ ਘਰਾਂ ਫਿਰਨਾ ਨਹੀਂ ਨਾ ਤੁਸੀਂ ਮਹਾਰਾਜ ਦੇ ਤੇ।
ਨਹੀਂ ਨਹੀਂ, ਆਪਣੀ ਪੈਲੀ ਪੈਲੀ ਖਲੋਤਾ, ਕੋਈ ਨਹੀਂ, ਫਿਰ ਕੀ ਤੇਰਾ ਸਾਡਾ ਤੂੰ ਫੋਨ ਦੀ ਕਿਹੜੀ ਗੱਲ ਕਰਦਾ? ਆਵੇ ਇੱਥੇ ਤੱਕ ਗੱਡੀ ਮੋੜ ਕੇ ਨਾ ਉੱਥੇ ਲਾ ਦੇਣਾ ਮੁੜ ਤੈਨੂੰ। ਉੱਥੇ ਹੀ ਤੇਰੇ ਘਰ ਦੇ ਗੱਲ ਹੋ ਗਈ ਆ, ਉੱਥੇ ਹੀ ਜਾਣਾ ਦੇ ਆ। ਚਲਾ ਇਹ ਪਾਸਾ ਚਲਾ, ਮੈਂ ਪਹਿਲਾਂ ਤੇ ਨਾਲ ਚੱਲ। ਉਹ ਪਰਲੇ ਪਾਸੇ ਆ ਜਾ। ਨਾ ਉੱਥੇ ਬਾਈ ਉੱਪਰ ਆ, ਇੱਧਰ ਨੂੰ ਆ, ਇੱਧਰ ਹੀ ਬਹਿਨੇ, ਇੱਧਰ ਬਹਿਨੇ ਆਪਾਂ।
ਤੇ ਮੈਂ ਇੱਧਰ ਦੀ ਬਹਿਣ ਲੱਗਾ ਫੇਰ ਤੁਹਾਡਾ ਦਿਲ ਨਹੀਂ ਖਲੋਂਦਾ ਹੋਈ, ਤੁਹਾਡਾ ਹੁਣ ਨੀ ਮੈਨੂੰ ਦਿਲ ਖਲੋਂਦਾ ਤੇ।
ਚਲਾ ਕਰੋ ਅੱਗੇ ਬੈ, ਆ ਜਾ, ਆ ਜਾ, ਆ ਜਾਓ ਇੱਕ ਆ ਜਾਓ। ਹਾਂ ਅੰਕਲ ਤੁਸੀਂ, ਭਾਜੀ ਤੁਸੀਂ ਬਹੁ ਨਾਲ ਆਹੋ, ਬਹੁ ਨਾਲ ਆਹੋ।
ਚੱਲ ਮੇਰਾ ਵੀ ਪਰ ਇਹੀ ਬਹਿਣਾ ਹੁਣ। ਬੱਲੇ ਬੱਲੇ, ਜਵਾਨ ਬਣ ਕੇ ਕਿ ਲੈ।
ਹਾਂ ਚਲੋ ਜੀ। ਚੰਗਾ ਵੀਰ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੰਗਾ ਜੀ, ਚਲੋ ਯਾਰ ਇਹਨਾਂ ਨੂੰ ਲੈ ਕੇ ਚੱਲੀਏ। ਆ ਅੰਕਲ ਜੀ, ਬਾਰੀ ਖੋਲ ਕੇ ਮਾਰਿਓ ਆਹ ਵਾਲੀ। ਠੀਕ ਹੈ ਜੀ, ਤੇ ਕੱਟ ਲਾ ਤੇ ਖਿਲਾ ਕੇ ਆ ਤੇ ਦੂਜਾ ਫੜ ਲਾ। ਉਹ ਕਿੱਥੇ ਹੈ ਡਸਟਬਿਨ ਆਪਣਾ? ਆ ਇਹ ਕੱਢ ਲਿਆ ਹੈ। ਆ ਇਹਦਾ ਨਹੀਂ ਆਉਣਾ। ਉਹਦਾ ਚੱਲਦਾ ਰਹਿੰਦੇ। ਗਲਵਜ਼ ਪਾ ਲੈਣੇ, ਪਾ ਲਿਆ ਕਰ ਗਲਵਜ਼।
ਲੋੜ ਹੀ ਨਹੀਂ।
ਚੱਲ ਇਹ ਨਾ ਆਪਾਂ ਮੈਡੀਕਲ ਖੋਲਿਆ ਹਜੇ, ਪਰਸੋਂ ਹੀ ਉਦਘਾਟਨ ਕੀਤਾ ਇਹਦਾ।
ਅੱਛਾ ਜੀ।
ਠੀਕ ਹੈ, ਜਾਵੇ ਮੈਟ ਮੂਟ ਲਿਆਂਦਾ, ਲਾਉਣਾ ਸੀਗਾ ਬੋਰਡ ਬਾਰਡ। ਅੱਜ ਮੈਂ ਬੋਰਡ ਛਪਾਉਣ ਜਾਣਾ ਸੀਗਾ ਹੁਣ।
ਅੱਛਾ ਜੀ।
ਤੇ ਮੋਦੀ ਖਾਨਾ ਹੀ ਖੋਲਿਆ ਆਪਾਂ, ਜਿਵੇਂ ਵੀ ਘੱਟ ਰੇਟਾਂ 'ਤੇ ਦਵਾਈ ਦੇਵਾਂਗੇ, ਕੋਈ ਐਵੇਂ ਦਾ ਕੋਈ ਆ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਉਹ ਇਹਦੇ ਸਮਾਨ ਸਮੂਨ ਹੀ ਲਿਆਉਣਾ ਸੀਗਾ ਹੁਣ, ਤੇ ਚਲੋ ਅੱਜ ਸੇਵਾ ਇੱਧਰ ਜਾਣਾ ਸੀਗਾ।
ਚਲੋ ਇਹ ਵਿਚਾਰਾ।
ਚਲੋ ਕੋਈ ਨਹੀਂ,
ਹਾਂਜੀ, ਚਲੋ
ਬਹੁਤ ਵੱਡੀ ਸੇਵਾ ਭਾਈ ਤੁਹਾਡੀ।
ਚਲੋ, ਧੰਨਵਾਦ ਤੁਹਾਡਾ।
ਸ਼ਾਬਾਸ਼ ਤੇਰੇ ਢੋਲ।
ਭਾਊ, ਚਾਹ ਪੀਣੀ ਆ? ਹੈਂ? ਚਾਹ ਪੀਣੀ ਆ? ਮੈਂ ਘਰੋਂ ਮੰਗਾਵਾਂ।
ਇੱਕ ਕੁੜੀ ਆਪਣੀ ਇੱਥੇ ਆ ਛੋਟੀ।
ਗਗਨ?
ਆਹੋ।
ਅੱਛਾ।
ਕਹਿੰਦੀ ਪਾਪਾ ਕਿੱਥੇ ਆ? ਮੈਂ ਪਾਪਾ ਗਏ ਮਾੜੇ ਆ ਗਿਆ ਨਹੀਂ ਇੱਧਰ। ਕੁੜੀ ਕਿੱਥੇ ਦੂਜੀ?
ਕਿਹੜੀ?
ਨਿੱਕੀ।
ਉਹ ਘਰ ਚਲ ਗਈ।
ਚਲ ਗਈ? ਕੱਲੀ ਚਲ ਗਈ?
ਚੱਲ ਕੱਲੀ?
ਹਾਂ, ਵੱਡੀ ਦੀਦੀ ਨਾਲ।
ਅੱਛਾ, ਪ੍ਰਭ ਨਾਲ ਫੇਰ ਠੀਕ ਹੈ ਨਾ, ਕੱਲੀ ਨਾ ਕੱਲੀ।
ਆ ਖੋਲ ਦੀ ਪਰਨਾ ਯਾਰ ਹੁਣ।
ਹਾਂ ਹਾਂ, ਖੋਲ ਦਿੰਦੇ, ਖੋਲ ਦਿੰਦੇ, ਖੋਲ ਦਿੰਦੇ।
ਲੈ ਲਾ ਲਈ ਆ।
ਇਹ ਹੁਣ ਵਿੱਚ ਹੀ ਸੁੱਟ ਦੋ
ਪੂਰਾ ਲਹੂ ਵਗੀ ਜਾਂਦਾ।
ਤੇਰਾ ਭਲਾ ਹੈ ਨਾ ਪਿੰਡ। ਹੈਲੋ।
ਹੈਲੋ।
ਹਾਂ, ਹਰਜਿੰਦਰ ਸਿੰਘ ਜੰਡ ਵੀਰ ਬੋਲਦਾ?
ਹਾਂਜੀ ਵੀਰ।
ਵੀਰ ਜੀ, ਮੈਂ ਸੇਵਾ ਸੁਸਾਇਟੀ, ਬਾਬਾ ਰਤਨ ਦੇਵ ਸੇਵਾ ਸੁਸਾਇਟੀ ਤੋਂ ਬੋਲਦਾ, ਮਰਾਣੇ ਤੋਂ।
ਹਾਂਜੀ ਵੀਰ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਵੀਰ ਜੀ, ਤੁਹਾਡਾ ਜੰਡ ਪਿੰਡ ਉਹੀ ਜਿਹੜਾ ਮਾਣਕੇ ਜੰਡ ਆ?
ਹਾਂਜੀ ਹਾਂਜੀ ਵੀਰ ਜੀ।
ਇੱਕ ਨਾ ਸਿੰਘ ਵਾ ਸਾਨੂੰ ਮਿਲਿਆ ਸਰਹਾਲੀ ਸਾਹਿਬ ਤੋਂ, ਉਹ ਆਪਣਾ ਪਿੰਡ ਜੰਡ ਦੱਸਦਾ ਵਾ ਤੇ ਆਪਦਾ ਨਾਂ ਸਾਦਾ ਸਾਦਾ ਦੱਸਦਾ ਵਾ, ਸਾਧ
ਹਾਂਜੀ ਵੀਰ।
ਹਰਪਾਲ।
ਹਰਪਾਲ।
ਹਾਂਜੀ ਹਾਂਜੀ, ਸਾਡੇ ਪਿੰਡ ਦਾ ਜੀ।
ਮੈਂ ਬਾਕੀ ਸੰਗਤ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸੰਗਤ ਜੀ, ਇਹ ਅਸੀਂ ਪਿੰਡ ਮਰਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੈਂ ਮੈਡੀਕਲ ਸਟੋਰ ਖੋਲ੍ਹਿਆ ਵਾ, ਮੋਦੀ ਖਾਨਾ ਮੈਡੀਕਲ ਸਟੋਰ, ਜਿੱਥੇ ਆਪਾਂ ਜਾਇਜ਼ ਰੇਟਾਂ 'ਤੇ ਸੰਗਤ ਦੀ ਸੇਵਾ ਕਰਾਂਗੇ ਵੀ ਜਾਇਜ਼ ਰੇਟਾਂ 'ਤੇ ਦਵਾਈਆਂ ਦੇਵਾਂਗੇ। ਅਤੇ ਜੇਕਰ ਕੋਈ ਮੇਰੇ ਵੀਰ ਮੇਰੇ ਪਿੰਡ ਦਾ ਵਾ ਕੋਈ ਵੀਰ, ਤੇ ਜ਼ਰੂਰ ਇੱਥੇ ਆਵੇ। ਅਤੇ ਬਾਕੀ ਜੇਕਰ ਕੋਈ ਲੋੜਵੰਦ ਵੀ ਹੈਗਾ ਵਾ ਤੇ ਆਪਣੇ ਵੱਲੋਂ ਸੰਸਥਾ ਵੱਲੋਂ ਵੀ ਅਸੀਂ ਹੈਲਪ ਕਰਾਂਗੇ। ਅਤੇ ਜੇਕਰ ਕੋਈ ਵੀਡੀਓ ਦੂਰੋਂ ਦਰੇਡਿਓਂ ਕੋਈ ਵੀਡੀਓ ਵੇਖਦਾ ਵਾ ਕਿ ਕਿਸੇ ਨੇ ਆਪਣੀ ਜਿਹੜੀ ਕਈਆਂ ਦੀ ਦਵਾਈ ਲੱਗੀ ਹੁੰਦੀ, ਕਿਸੇ ਦੀ ਸ਼ੂਗਰ ਦੀ ਲੱਗੀ ਹੁੰਦੀ ਹੈ, ਕਿਸੇ ਦੀ ਹਾਰਟ ਦੀ ਦਵਾਈ ਲੱਗੀ ਹੁੰਦੀ ਆ, ਉਹ ਸਾਨੂੰ ਆਪਣਾ ਐਡਰੈਸ ਪਾ ਕੇ ਅਤੇ ਜੋ ਦਵਾਈ ਦੀ ਲਿਸਟ ਪਾ ਕੇ ਸਾਨੂੰ ਭੇਜ ਸਕਦਾ ਵਾ। ਅਸੀਂ ਉਹਦੀ ਜਿਹੜੇ ਉਹਦੇ ਪਿੰਡ, ਉਹਦੇ ਘਰ ਦਵਾਈ ਅਸੀਂ ਪਹੁੰਚਾ ਸਕਦੇ ਹਾਂ। ਅਤੇ ਜਿਹੜਾ ਸਾਡਾ ਮੋਬਾਇਲ ਨੰਬਰ ਆ 9478341463 ਆਪਣਾ ਮੋਬਾਇਲ ਨੰਬਰ ਆ। ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੋਦੀ ਖਾਨਾ ਮੈਡੀਕਲ ਸਟੋਰ ਖੋਲ੍ਹਿਆ ਵਾ। ਅਤੇ ਸੋ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਕਈ ਵਾਰ ਕਈ ਲੋੜਵੰਦ ਹੁੰਦੇ ਆ ਕਿ ਦਵਾਈ ਨਹੀਂ ਲੈਣ ਜੋਗੇ, ਅਤੇ ਆਪਾਂ ਜ਼ਰੂਰ ਉਹਨਾਂ ਨਾਲ ਇਹ ਹੈਲਪ ਕਰਾਂਗੇ, ਉਹਨਾਂ ਦੇ ਘੱਟ ਤੋਂ ਘੱਟ ਰੇਟਾਂ 'ਤੇ ਮੈਡੀਸਿਨ ਦੇਵਾਂਗੇ। ਸੋ ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹਦੇ ਨਾਲ ਕਿਸੇ ਦੀ ਲੋੜਵੰਦ ਦੀ ਮਦਦ ਵੀ ਹੋ ਸਕਦੀ ਆ।